ਹੈ ਖੂਨੀ ਡੋਰ, ਗੰਦੀ ਡੋਰ, ਕੁੱਤੀ ਡੋਰ।
ਪਹਿਲਾਂ ਚਾਈਨਾ ਡੋਰ ਸੀ, ਹੁਣ ਪਾਕਿਸਤਾਨੀ ਡੋਰ ਦੇ ਨਾਲ ਉਸ ਬੰਦੇ ਦਾ ਪਰਿਵਾਰ ਜਿਹੜਾ ਬਰਬਾਦ ਹੋ ਗਿਆ।
ਚਾਰ ਪੰਜ ਅੰਮ੍ਰਿਤਸਰ ਦੇ ਦੁਕਾਨਦਾਰਾਂ ਨੇ ਸੱਤ ਸੌ ਤੋਂ ਅੱਠ ਸੌ ਪਤੰਗ ਮੰਗਾਈ ਆ। ਕਿੱਥੋਂ ਮੰਗਾਈ ਆ? ਪਾਕਿਸਤਾਨ ਤੋਂ। ਕਿੱਥੋਂ ਮੰਗਾਈ ਆ? ਪਾਕਿਸਤਾਨ ਤੋਂ। ਡੋਰ ਵੀ ਮੰਗਾਈ ਆ ਤੇ ਪਤੰਗ ਵੀ ਮੰਗਾਈ ਆ। ਮੈਂ ਇਹ ਵੀ ਪ੍ਰਸ਼ਾਸਨ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਆ, ਮੈਨੂੰ ਕੋਈ ਡਰ ਨਹੀਂ, ਕੋਈ ਖੋਫ ਨਹੀਂ, ਬੇਝਿਜਕ ਇਹ ਕਹਿਣਾ ਚਾਹੁੰਦਾ ਆ, ਜੇ ਉਹ ਡੋਰ ਮੰਗਾ ਸਕਦੇ ਨੇ, ਜੇ ਉਹ ਪਤੰਗ ਮੰਗਾ ਸਕਦੇ ਨੇ, ਤੇ ਸਾਡੇ ਦੇਸ਼ ਦੀ ਖੁਫੀਆ ਏਜੰਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਵੱਲ ਗੌਰ ਕੀਤਾ ਜਾਵੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਕੀ ਪਤਾ ਇਹ ਲੋਕ ਸਾਡੇ ਦੇਸ਼ ਦੇ ਪ੍ਰਤੀ ਕੀ ਕੀ ਸੂਚਨਾਵਾਂ ਬਾਹਰ ਦਿੰਦੇ ਨੇ ਜਾਂ ਇਹਨਾਂ ਕੋ।
ਭਾਵੇਂ ਪਾਕਿਸਤਾਨ ਦਾ ਸਾਡਾ ਯੁੱਧ ਖਤਮ ਹੋ ਗਿਆ, ਪਰ ਆਹ ਜਿਹੜੀ ਪਾਕਿਸਤਾਨ ਡੋਰ ਆ, ਇਹਦਾ ਯੁੱਧ ਸ਼ੁਰੂ ਹੋ ਗਿਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜੇਕਰ ਬਾਰਡਰ ਬੰਦ ਨੇ ਪਾਕਿਸਤਾਨ ਦੇ ਤੇ ਫਿਰ ਡੋ- ਚਾਈਨਾ- ਪਾਕਿਸਤਾਨ ਡੋਰ ਆਉਂਦੀ ਕਿੱਥੋਂ ਆਈ?
ਦੇਖੋ ਜੀ, ਆਂਦੀ ਤੇ ਪਾਕਿਸਤਾਨ ਤੋਂ ਹੀ ਹੈ। ਜੇ ਨਸ਼ਾ ਕਹਿੰਦੇ ਪਾਕਿਸਤਾਨ ਤੋਂ, ਡੋਰ ਵੀ ਪਾਕਿਸਤਾਨ ਤੋਂ ਹੀ ਆਂਦੀ ਹੈ। ਇਹ ਤੇ ਪ੍ਰਸ਼ਾਸਨ ਨੂੰ ਚਾਹੀਦਾ, ਬੇਨਤੀ ਕਰਨੀ ਚਾਹੀਦੀ ਸਾਰਿਆਂ ਨੂੰ ਵੀ ਇਹ ਫੜਨ ਇਹਨਾਂ ਨੂੰ, ਫੜਦੇ ਕਿਉਂ ਨਹੀਂ ਗਏ?
ਪਤੰਗਬਾਜ਼ੀ ਬਹੁਤ ਵਧੀਆ ਸ਼ੌਂਕ ਹੈ ਤੇ ਬਹੁਤ ਮਹਿੰਗਾ ਸ਼ੌਂਕ ਹੈ, ਹਰ ਕਿਸੇ ਦੇ ਵੱਸ ਦਾ ਇਹ ਸ਼ੌਂਕ ਨਹੀਂ ਹੈਗਾ। ਅਸੀਂ ਇਹਦੇ ਨਾਲ ਹੀ ਚਾਈਨਾ, ਅਸੀਂ ਇਹਦੇ ਨਾਲ ਹੀ ਜਦੋਂ ਧਾਗੇ ਦੀ ਵਿਰਾਸਤ ਡੋਰ ਆ, ਇਹਦੇ ਨਾਲ ਹੀ ਅਸੀਂ ਪਤੰਗਬਾਜ਼ੀ ਕਰਦੇ ਹਾਂ, ਆਪਣੇ ਸ਼ੌਂਕ ਨੂੰ ਪੂਰਾ ਕਰਦੇ ਹਾਂ। ਉਹਦੇ 'ਚ ਮੈਂ ਦੇਖਿਆ ਵਾ ਕਿ ਕਈ ਲੋਕ ਆਪਣੇ ਸ਼ੌਂਕ ਨੂੰ ਪੂਰਾ ਪੂਰਾ ਕਰਨ ਵਾਸਤੇ, ਮੈਂ ਕਹਾਂਗਾ ਖੂਨੀ ਸ਼ੌਂਕ ਕਰਦੇ ਪਏ ਨੇ। ਇਹ ਪਾਕਿਸਤਾਨੀ ਡੋਰ ਉੱਡੀ ਆ ਪਿਛਲੇ ਚਾਰ ਦਿਨ ਪਹਿਲਾਂ, ਉਹਦੇ ਨਾਲ ਕੋਈ ਵਿਅਕਤੀ ਆ, ਕੋਈ ਵੀਰ ਆ, ਕੋਈ ਡਾਕਟਰ ਸਾਹਿਬ ਆ, ਉਹ ਜਾਂਦੇ ਪਏ ਸੀ ਅਲਫਾ ਮੋਲ ਤੋਂ ਆਪਣੇ ਘਰ ਤੋਂ ਨੌਕਰੀ ਕਰਨ ਵਾਸਤੇ। ਵੀਹ ਹਜ਼ਾਰ ਰੁਪਇਆ ਇੱਕ ਪ੍ਰਾਈਵੇਟ ਬੰਦਾ ਨੌਕਰੀ ਕਰਦਾ ਪਿਆ, ਬਹੁਤ ਬੁਰੇ ਹਾਲਾਤ ਨੇ ਅੱਜ ਕੱਲ੍ਹ ਦੇ। ਉਹਨਾਂ ਉੱਤੇ ਇਹ ਡੋਰ ਨੇ ਵਾਰ ਕੀਤਾ ਆ। ਇਹ ਡੋਰ ਇੱਕ ਵਾਹੀਕਲ ਦੇ ਨਾਲ ਟਕਰਾ ਕੇ ਉਹ ਡੋਰ ਜਦੋਂ ਖਿੱਚੀ ਗਈ ਆ, ਉਹਨਾਂ ਦਾ ਇੱਥੋਂ ਗਲਾ ਕੱਟ ਦਿੱਤਾ ਗਿਆ ਆ।
ਕੀ ਲੱਗਦਾ ਪਹਿਲੀ ਡੋਰ ਤੇ ਬੰਦ ਹੋਈ ਨਹੀਂ ਆ ਪਾਕ- ਜਿਹੜੀ ਚਾਈਨਾ ਡੋਰ ਆ, ਕੀ ਲੱਗਦਾ ਪਾਕਿਸਤਾਨੀ ਡੋਰ ਬੰਦ ਹੋ ਜਾਊਗੀ?
ਕਿ ਜੇ ਸੈਂਟਰ ਸਰਕਾਰ ਨੋਟਬੰਦੀ ਬੰਦ ਕਰ ਸਕਦੀ ਹੈ ਨਾ ਰਾਤੋਂ ਰਾਤ, ਜੇ ਇਹਨਾਂ ਨੂੰ ਟੈਕਸ ਦੀ ਪੈਸੇ ਦੀ ਭੁੱਖ ਨਾ ਹੋਵੇ, ਪੈਸੇ ਨਾਲ ਪ੍ਰਸ਼ਾਸਨ ਨਾ ਚਲਾਇਆ ਜਾਵੇ, ਤੇ ਇਹ ਰਾਤੋਂ ਰਾਤ ਚਾਈਨਾ ਡੋਰ ਬੰਦ ਹੋ ਸਕਦੀ ਹੈ।
ਪਰ ਮੈਨੂੰ ਇਸ ਵਾਰ ਅਸੀਂ ਦੇਖਿਆ ਵੀ ਆਏ ਦਿਨ ਹੀ ਪੁਲਿਸ ਵੀ ਜਿਹੜੀ ਆ ਡਰੋਨਾਂ ਰਾਹੀਂ ਜਿਹੜੇ ਉਹ ਲੋਕ ਗੁੱਡੀ ਉਡਾਉਂਦੇ ਨੇ, ਉਹਨਾਂ ਦੇ ਪਰਚੇ ਵੀ ਦਰਜ ਕਰਦੀ ਆ, ਉਹਨਾਂ ਨੂੰ ਫੜਦੀ ਵੀ ਆ, ਪਰ ਫਿਰ ਵੀ ਜਿਹੜੀ ਇਹ ਚਾਈਨਾ ਡੋਰ ਬੰਦ ਕਿਉਂ ਨਹੀਂ ਹੁੰਦੀ?
ਪ੍ਰਸ਼ਾਸਨ ਨੂੰ ਪਤਾ ਆ ਕਿ ਇਹਨਾਂ ਕੋਠਿਆਂ ਉੱਤੇ ਡੋਰਾਂ ਉੱਡਦੀਆਂ ਪਈਆਂ ਨੇ, ਕਿਉਂ ਨਹੀਂ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ? ਕਿਉਂ ਨਹੀਂ ਉਹਨਾਂ ਨੂੰ ਥਾਣੇ ਪਾਇਆ ਗਿਆ? ਕਿਉਂ ਨਹੀਂ ਉਹਨਾਂ ਨੂੰ ਜੁਰਮਾਨੇ ਪਾਏ ਗਏ?
ਛੋਟੀ ਜਿਹੀ ਬੱਚੀ ਆ, ਅਸੀਂ ਦੇਖਿਆ ਉਹ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਪਈ ਆ, ਹੱਥ ਜੋੜ ਕੇ ਅਪੀਲ ਕਰ ਰਹੀ ਆ ਵੀ ਯਾਰ ਵੀ ਅੱਜ ਮੇਰਾ ਪਿਤਾ ਚਲ ਗਿਆ, ਮੇਰਾ ਪਾਪਾ ਚਲ ਗਏ ਨੇ, ਹੋਰ ਕਿਸੇ ਦਾ ਪਾਪਾ ਨਾ ਚੱਲ ਜੇ।
ਜਿੱਦਾਂ ਮੇਰੇ ਪਾਪਾ ਦੀ ਤਾਂ ਮੌਤ ਹੋਈ ਆ, ਇੱਦਾਂ ਚਾਈਨਾ ਡੋਰ ਡੋਰ ਹੀ ਬੰਦ ਕਰ ਦਿਉ। ਜੋ ਬਣਾਉਂਦੇ ਆ ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਜੇ ਸਾਡੇ ਘਰ ਵਾਲਿਆਂ ਦੀ ਹੋਵੇ, ਜਿੱਦਾਂ ਸਾਡੇ ਘਰ ਵਾਲੇ ਮੇਰੇ ਪਾਪਾ ਦੀ ਹੋ ਗਈ, ਉੱਦਾਂ ਕਿ ਉੱਦਾਂ ਦੀ ਕਿਸੇ ਪਾ ਦੀ ਨਾ ਹੋਵੇ।
ਦੇਖੋ ਜੀ, ਹਲੇ ਤੇ ਸਟਾਰਟ ਵੀ ਨਹੀਂ ਹੋਇਆ, ਨਾ ਸਟਾਰਟ ਹੋਣ ਦੇ ਬਾਵਜੂਦ ਇਹ ਕੰਮ ਹੋਣ ਲੱਗ ਪਿਆ। ਜਦੋਂ ਸਟਾਰਟ ਹੋ ਗਿਆ ਉਦੋਂ ਕੀ ਇਹ ਸੋਚਦੇ ਵੀ ਹਰ ਘਰ ਦੇ ਵਿੱਚੋਂ ਜਾਂ ਹਰ ਮਹੱਲੇ ਦੇ ਵਿੱਚੋਂ ਇੱਕ ਜੀ ਜਾਵੇ।
ਮੈਂ ਫੇਰ ਕਹਿਣ ਲੱਗਾ, ਮੈਨੂੰ ਉਹਨਾਂ ਦੇ ਨਾਮ ਬਾਈ ਨੇਮ ਪਤਾ ਆ। ਮੈਂ ਅੱਜ ਚੇਤਾਵਨੀ ਦੇ ਦਿੱਤੀ ਆ, ਸਾਡੇ ਸਾਰੇ ਸੰਗਠਨ ਨੇ ਚੇਤਾਵਨੀ ਦੇ ਦਿੱਤੀ ਆ, ਜੇ ਇਹ ਦੁਬਾਰਾ ਇਸ ਡੋਰ ਨੂੰ ਪ੍ਰੋਵਾਈਡ ਕੀਤਾ ਗਿਆ ਜਾਂ ਪਾਕਿਸਤਾਨ ਦੀ ਕਿਸੇ ਵੀ ਯੂਜ਼ ਨੂੰ ਚੀਜ਼ ਨੂੰ ਯੂਜ਼ ਕੀਤਾ ਗਿਆ ਤੇ ਇਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੀਆਂ, ਜਿੱਥੇ ਕਿ ਚਾਈਨਾ ਡੋਰ ਦੇ ਨਾਲ ਅਸੀਂ ਅਕਸਰ ਦੇਖਦੇ ਜ਼ਿਆਦਾਤਰ ਸਾਡੀ ਜਿਹੜੀ ਲੜਾਈ ਲੜੀ ਦੀ ਆ, ਪਰ ਅੱਜ ਵੱਖਰੀ ਜਿਹੜੀ ਇੱਕ ਲੜਾਈ ਜਿਹੜੀ ਆ ਅੱਜ ਪਾਕਿਸਤਾਨੀ ਡੋਰ ਦੇ ਨਾਲ ਲੜੀ ਜਾਊਗੀ। ਕਿਉਂਕਿ ਦੱਸਿਆ ਤੁਸੀਂ ਦੇਖਿਆ ਪਿਛਲੇ ਦਿਨੀ ਇੱਕ ਜਿਹੜੀ ਸ਼ਖਸ ਦੀ ਮੌਤ ਹੋ ਜਾਂਦੀ ਆ ਭੰਡਾਰੀ ਪੁਲ ਪੁਲ ਦੇ ਉੱਪਰ, ਜਿਸ ਤਰ੍ਹਾਂ ਕਿ ਨਾਂ ਸ਼ਮਸ਼ੇਰ ਸਿੰਘ ਡਾਕਟਰ ਸੀ ਅਤੇ ਉਹ ਕਹਿੰਦੇ ਪਾਕਿਸਤਾਨੀ ਡੋਰ ਦੀ ਲਪੇਟ ਵਿੱਚ ਆਉਣ ਨਾਲ ਜਿਹੜੀ ਕਿ ਮੌਤ ਹੋ ਗਈ ਆ। ਉਸ ਤੋਂ ਬਾਅਦ ਅੱਜ ਪਾਕਿਸਤਾਨੀ ਡੋਰ ਦਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਕਈ ਜਥੇਬੰਦੀਆਂ ਨਾਲ ਨੇ, ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਪਾਕਿਸਤਾਨੀ ਡੋਰ ਫੜ ਕੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਤੇ ਇੱਕ ਬੰਨੇ ਜਿਹੜੀ ਕਿ ਧਾਗੇ ਵਿੱਚ ਡੋਰ ਆ, ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਪੋਸਟਰ ਫੜੇ ਨੇ, ਖੂਨੀ ਕਤਲੇਆਮ ਡੋਰ ਬੰਦ ਕਰੋ। ਗੌਰਵ ਜੀ ਗੱਲ ਗੱਲਬਾਤ ਕਰਾਂਗੇ। ਗੌਰਵ ਜੀ ਹਮੇਸ਼ਾ ਆਵਾਜ਼ ਚੁੱਕਦੇ ਨੇ। ਗੌਰਵ ਜੀ, ਅੱਜ ਤੁਹਾਡੇ ਵੱਲੋਂ ਇੱਕ ਪ੍ਰੈਸ ਕੀਤੀ ਗਈ ਹੈ, ਵੱਖ-ਵੱਖ ਜਥੇਬੰਦੀਆਂ ਨਾਲ ਆਈਆਂ, ਕੀ ਕਹਿਣਾ ਚਾਹੋਗੇ? ਜਿਹੜੀ ਪਾਕਿਸਤਾਨੀ ਡੋਰ ਆ ਇਹ ਲੋਕਾਂ ਦੀ ਜਿਹੜੀ ਜਾਨ ਖਤਰੇ 'ਚ ਪਾ ਰਹੀ ਆ ਅਤੇ ਲੋਕਾਂ ਦੀ ਜਾਨ ਲੈ ਰਹੀ ਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਤੇ ਪ੍ਰਸ਼ਾਸਨ ਨੂੰ ਵੀ ਬਹੁਤ ਕੁਝ ਚਾਹੀਦਾ ਆ। ਪ੍ਰਸ਼ਾਸਨ ਨੂੰ ਇਹਦੇ ਉੱਤੇ ਲਗਾਮ ਦੇਣੀ ਚਾਹੀਦੀ ਆ, ਸਾਡੀਆਂ ਸਰਕਾਰਾਂ ਨੂੰ ਇਹਦੇ ਉੱਤੇ ਲਗਾਮ ਦੇਣੀ ਚਾਹੀਦੀ। ਇਹ ਅਸੀਂ ਕਹਿੰਦੇ ਆਏ ਆ, ਪਰ ਜਿਹੜਾ ਸਾਡਾ ਜਿਹੜਾ ਸਾਡਾ ਕੰਮ ਆ ਇਹਦੇ ਉੱਤੇ ਆਵਾਜ਼ ਚੁੱਕਣਾ, ਸਾਨੂੰ ਵੀ ਚਾਹੀਦਾ ਕਿ ਅਸੀਂ ਅਸੀਂ ਆਪਣੇ ਬੱਚਿਆਂ ਨੂੰ ਡੱਕੀਏ, ਅਸੀਂ ਆਪਣੇ ਦੋਸਤਾਂ ਨੂੰ ਡੱਕੀਏ, ਅਸੀਂ ਆਪਣੇ ਯਾਰਾਂ ਨੂੰ ਡੱਕੀਏ ਕਿ ਚਾਈਨਾ ਡੋਰ ਨਾ ਛੱਤ ਤੇ ਉਡਾਓ, ਨਾ ਗਰਾਊਂਡਾਂ ਵਿੱਚ ਉਡਾਓ। ਦੇਖੋ, ਇਹ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਜਦੋਂ ਦੀ ਚਾਈਨਾ ਚਾਈਨਾ ਡੋਰ ਆਈ ਆ, ਸਾਡੇ ਸਮਾਜ ਦੇ ਵਿੱਚ ਪੰਛੀ, ਤੁਸੀਂ ਜਾਨਵਰ ਲਾ ਲਓ, ਤੁਸੀਂ ਇਨਸਾਨ ਲਾ ਲਓ, ਇਹਨਾਂ ਦੀ ਕੋਈ ਕੀਮਤ ਨਹੀਂ ਰਹੀ। ਘੱਟੋ ਘੱਟ ਜਦੋਂ ਵੀ ਤੇਰਾਂ ਜਨਵਰੀ ਨੂੰ ਹਰ ਸਾਲ ਦੀ ਤਰ੍ਹਾਂ ਲੋਕ ਲੋਹੜੀ ਮਨਾਉਂਦੇ ਨੇ, ਬਹੁਤ ਖੁਸ਼ੀ ਨਾਲ ਤਿਉਹਾਰ ਆ, ਮਿਲ ਜੁਲ ਕੇ ਮਨਾਉਣ ਵਾਲਾ ਤਿਉਹਾਰ ਜਦੋਂ ਮਨਾਉਂਦੇ ਨੇ, ਕੋਈ ਨਾ ਕੋਈ ਹਾਦਸਾ ਹਰ ਵਰੀ ਸਾਲ ਦਾ ਪੰਜ ਤੋਂ ਦਸ ਹਾਦਸੇ ਜਿਹੜੇ ਸਾਲ ਦੇ ਵਿੱਚ ਪਾਏ ਜਾਂਦੇ ਨੇ। ਇਹ ਸਾਡੇ ਸਮਾਜ ਵਾਸਤੇ, ਸਾਡੇ ਅੰਮ੍ਰਿਤਸਰ ਵਾਸਤੇ, ਸਾਡੇ ਪੰਜਾਬ ਵਾਸੀਆਂ ਵਾਸਤੇ ਬਹੁਤ ਹੀ ਨਿੰਦਾਯੋਗ ਗੱਲ ਆ। ਮੈਂ ਕਹਾਂਗਾ ਕਿ ਅੱਜ ਥੋੜ੍ਹੇ ਦਿਨ ਪਹਿਲਾਂ ਅਲਫਾ ਮੋਲ ਦੇ ਉੱਤੇ, ਅਲਫਾ ਮੋਲ ਤੋਂ ਜਦੋਂ ਅਸੀਂ ਜਾਈਦਾ ਵਾ, ਉਹਦੇ ਮਗਰਲੇ ਬੰਨੇ ਜਹਾਜ਼ਗੜ੍ਹ ਏਰੀਆ ਪੈਂਦਾ। ਜਹਾਜ਼ਗੜ੍ਹ ਜਹਾਜ਼ਗੜ੍ਹ ਏਰੀਏ ਦੇ ਉੱਤੇ ਪਤੰਗ ਉੱਡਦੀ ਆ। ਪਤੰਗਬਾਜ਼ੀ ਬਹੁਤ ਵਧੀਆ ਸ਼ੌਂਕ ਆ ਤੇ ਬਹੁਤ ਮਹਿੰਗਾ ਸ਼ੌਂਕ ਆ, ਹਰ ਕਿਸੇ ਦੇ ਵੱਸ ਦਾ ਇਹ ਸ਼ੌਂਕ ਨਹੀਂ ਹੈਗਾ। ਅਸੀਂ ਇਹਦੇ ਨਾਲ ਹੀ ਚਾਈਨਾ ਅਸੀਂ ਇਹਦੇ ਨਾਲ ਹੀ ਜਦੋਂ ਧਾਗੇ ਦੀ ਵਿਰਾਸਤ ਡੋਰ ਆ, ਇਹਦੇ ਨਾਲ ਹੀ ਅਸੀਂ ਪਤੰਗਬਾਜ਼ੀ ਕਰਦੇ ਆ, ਆਪਣੇ ਸ਼ੌਂਕ ਨੂੰ ਪੂਰਾ ਕਰਦੇ ਆ। ਉਹਦੇ 'ਚ ਮੈਂ ਦੇਖਿਆ ਵਾ ਕਿ ਕਈ ਲੋਕ ਆਪਣੇ ਸ਼ੌਂਕ ਨੂੰ ਪੂਰਾ ਪੂਰਾ ਕਰਨ ਵਾਸਤੇ ਮੈਂ ਕਹਾਂਗਾ ਖੂਨੀ ਸ਼ੌਂਕ ਕਰਦੇ ਪਏ ਨੇ, ਗੰਦਾ ਸ਼ੌਂਕ ਕਰਦੇ ਪਏ ਨੇ। ਇਹ ਪਾਕਿਸਤਾਨੀ ਡੋਰ ਉੱਡੀ ਆ ਪਿਛਲੇ ਚਾਰ ਦਿਨ ਪਹਿਲਾਂ, ਉਹਦੇ ਨਾਲ ਕੋਈ ਵਿਅਕਤੀ ਆ, ਕੋਈ ਵੀਰ ਆ, ਕੋਈ ਡਾਕਟਰ ਸਾਹਿਬ ਆ, ਉਹ ਜਾਂਦੇ ਪਏ ਸੀ ਅਲਫਾ ਮੋਲ ਤੋਂ ਆਪਣੇ ਘਰ ਤੋਂ ਨੌਕਰੀ ਕਰਨ ਵਾਸਤੇ। ਵੀਹ ਹਜ਼ਾਰ ਰੁਪਇਆ ਇੱਕ ਪ੍ਰਾਈਵੇਟ ਬੰਦਾ ਨੌਕਰੀ ਕਰਦਾ ਪਿਆ। ਬਹੁਤ ਬੁਰੇ ਹਾਲਾਤ ਨੇ ਅੱਜ ਕੱਲ੍ਹ ਦੇ। ਉਹਨਾਂ ਉੱਤੇ ਇਹ ਡੋਰ ਨੇ ਵਾਰ ਕੀਤਾ ਆ। ਇਹ ਡੋਰ ਇੱਕ ਵਾਹੀਕਲ ਦੇ ਨਾਲ ਟਕਰਾ ਕੇ ਉਹ ਡੋਰ ਜਦੋਂ ਖਿੱਚੀ ਗਈ ਆ, ਉਹਨਾਂ ਦਾ ਇੱਥੋਂ ਗਲਾ ਕੱਟ ਦਿੱਤਾ ਗਿਆ ਆ। ਸਾਡਾ ਕੀ ਦੋਸ਼ ਆ ਜਾਂ ਉਹਨਾਂ ਦਾ ਕੀ ਦੋਸ਼ ਆ ਕਿ ਜਿਹੜੇ ਲੋਕ ਇਹ ਖੂਨੀ ਡੋਰ ਦੇ ਨਾਲ ਲੋਕਾਂ ਦੀਆਂ ਜਾਨਾਂ ਲੈ ਰਹੇ ਨੇ? ਮੈਂ ਫਿਰ ਇਹਨਾਂ ਨੂੰ ਬੇਨਤੀ ਕਰਦਾ ਵਾਂ, ਅੱਜ ਇੱਕ ਬੇਨਤੀ ਵੀ ਆ ਤੇ ਇੱਕ ਚੇਤਾਵਨੀ ਵੀ ਆ, ਅੰਮ੍ਰਿਤਸਰ ਦੇ ਵਿੱਚ ਜਿੰਨੀਆਂ ਵੀ ਗਰਾਊਂਡਾਂ ਨੇ ਜਾਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਗਰਾਊਂਡਾਂ ਨੇ, ਜਿਹੜੇ ਲੋਕ ਸ਼ੌਂਕ ਕਰਦੇ ਨੇ ਇਹਨੂੰ ਬੰਦ ਕਰਨ। ਨਹੀਂ ਬੰਦ ਕਰਨਗੇ ਤੇ ਉਹਨਾਂ ਦੇ ਬਰਖਲਾਫ ਸਾਡੇ ਜਿੰਨੇ ਵੀ ਸੰਗਠਨ ਆ ਉਹਨਾਂ ਦੇ ਬਰਖਲਾਫ ਕਾਰਵਾਈ ਹੋਏਗੀ, ਤਿੰਨ ਸੌ ਸੱਤ ਦਾ ਪਰਚਾ ਦਰਜ ਕਰਾਵਾਂਗੇ। ਜੇ ਪ੍ਰਸ਼ਾਸਨ ਇਹ ਤੇ ਕੋਈ ਕਾਰਵਾਈ ਨਹੀਂ ਕਰੂਗਾ ਤੇ ਧਰਨੇ ਪ੍ਰਦਰਸ਼ਨ ਵੀ ਕਰਾਂਗੇ।
ਪਰ ਕੀ ਲੱਗਦਾ ਗੌਰਵ ਜੀ, ਅਸੀਂ ਹਰ ਸਾਲ ਇਸ ਚੀਜ਼ ਦਾ ਵਿਰੋਧ ਕਰਦੇ ਹਾਂ, ਆਪਾਂ ਇਹ ਚਾਈਨਾ ਡੋਰ ਦਾ ਵਿਰੋਧ ਕਰਦੇ ਹਾਂ ਵੀ ਚਾਈਨਾ ਡੋਰ ਬੰਦ ਕੀਤੀ ਜਾਊਗੀ, ਧਰਨੇ ਪ੍ਰਦਰਸ਼ਨ ਵੀ ਕਰਦੇ ਹਾਂ, ਵਿਰੋਧ ਵੀ ਕਰਦੇ ਹਾਂ, ਖਾਸ ਕਰਕੇ ਰੈਲੀਆਂ ਵੀ ਕਰਦੇ ਹਾਂ, ਪਰ ਲੋਕ ਜਾਗਰੂਕ ਹੁੰਦੇ ਨਹੀਂ ਆ। ਕੀ ਲੱਗਦਾ ਜਿੱਥੇ ਚਾਈਨਾ ਡੋਰ ਦਾ ਵਿਰੋਧ ਕਰਦੇ ਆ, ਹੁਣ ਪਾਕਿਸਤਾਨੀ ਡੋਰ ਦਾ ਵਿਰੋਧ ਕਰਨਾ ਪਊਗਾ? ਕੀ ਲੱਗਦਾ ਪਹਿਲੀ ਡੋਰ ਤੇ ਬੰਦ ਹੋਈ ਨਹੀਂ ਆ ਪਾਕ- ਜਿਹੜੀ ਚਾਈਨਾ ਡੋਰ ਆ, ਕੀ ਲੱਗਦਾ ਪਾਕਿਸਤਾਨੀ ਡੋਰ ਬੰਦ ਹੋ ਜਾਊਗੀ?
ਦੇਖੋ ਜੀ, ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਅੱਠ ਅਕਤੂਬਰ ਦੋ ਹਜ਼ਾਰ ਸੋਲਾਂ ਨੂੰ ਨੋਟਬੰਦੀ ਹੋਈ ਸੀ, ਪਤਾ ਜੀ ਸਾਰਿਆਂ ਨੂੰ। ਮੈਨੂੰ ਤੇ ਹੱਲੇ ਵੀ ਸੁਪਨਾ ਆ ਜਾਂਦਾ ਹੈ ਰਾਤ ਨੂੰ ਕਈ ਵਾਰੀ ਕਿ ਜੇ ਸੈਂਟਰ ਸਰਕਾਰ ਨੋਟਬੰਦੀ ਬੰਦ ਕਰ ਸਕਦੀ ਹੈ ਨਾ ਰਾਤੋਂ ਰਾਤ, ਜੇ ਇਹਨਾਂ ਨੂੰ ਟੈਕਸ ਦੀ ਪੈਸੇ ਦੀ ਭੁੱਖ ਨਾ ਹੋਵੇ, ਪੈਸੇ ਨਾਲ ਪ੍ਰਸ਼ਾਸਨ ਨਾ ਚਲਾਇਆ ਜਾਵੇ, ਤੇ ਇਹ ਰਾਤੋਂ ਰਾਤ ਚਾਈਨਾ ਡੋਰ ਬੰਦ ਹੋ ਸਕਦੀ ਹੈ। ਜਿਹੜੀ ਇਹਨਾਂ ਦੀ ਮੇਨ ਕੰਪਨੀ ਆ ਦਿੱਲੀ ਦੇ ਵਿੱਚ ਜਾਂ ਬਾਹਰ ਲਾ ਲਓ ਜਾਂ ਅਬਰੋਡ ਦੇ ਵਿੱਚ ਲਾ ਲਓ, ਉਹ ਬੰਦ ਹੋ ਚੁੱਕੀ ਆ। ਇਸ ਵੇਲੇ ਲੋਕਲ ਧਾਗਾ, ਲੋਕਲ ਚਾਈਨਾ ਡੋਰ ਜਿਹੜੀ ਜਿਹਦੇ ਨਾਲ ਆਪਾਂ ਜਿਹਨੂੰ ਆਪਾਂ ਗੱਟੂ ਕਹਿ ਦਿੰਦੇ ਆ, ਤਿੰਨ ਸੌ ਰੁਪਏ ਦਾ, ਢਾਈ ਸੌ ਰੁਪਏ ਦਾ ਵਿਕਦਾ ਆ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗਾ, ਤੇਰਾਂ ਜਨਵਰੀ ਨੂੰ ਲੋਹੜੀ ਹੁੰਦੀ ਹੈ ਤੇ ਲੋਹੜੀ ਤੋਂ ਛੇ ਸੱਤ ਮਹੀਨੇ ਪਹਿਲਾਂ ਹੀ ਇਹ ਗੱਟੂ ਡੋਰ ਦੀਆਂ ਦੋ ਦੋ ਤਿੰਨ ਤਿੰਨ ਹਜ਼ਾਰ ਪੇਟੀਆਂ, ਪੰਜ ਪੰਜ ਹਜ਼ਾਰ ਪੇਟੀਆਂ ਲੋਕ ਆਪਣੇ ਗੋਦਾਮਾਂ 'ਚ ਜਮ੍ਹਾਂ ਕਰ ਲੈਂਦੇ ਨੇ। ਤੇ ਸਾਡਾ ਜਿਹੜਾ ਪ੍ਰਸ਼ਾਸਨ ਆ, ਸਿਰ ਖੁਰਕਦਾ ਆ, ਪੈਰ ਖੁਰਕਦਾ ਆ, ਪੈਰ ਖੁਰਕਦੇ ਖੁਰਕਦੇ ਆਪਣੀਆਂ ਜਿਹੜੀਆਂ ਰੋਟੀਆਂ ਸੇਕਦਾ ਆ, ਗੱਲੀ ਬਾਤੀ ਰੋਟੀਆਂ ਸੇਕਦਾ ਆ ਕਿ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਹਿਲਾਂ ਕਹਿ ਦਿੰਦੇ ਨੇ ਡੀਸੀ ਸਾਹਿਬ ਸਾਡੇ ਕਿ ਜਾਓ ਛਾਪਾਮਾਰੀ ਕਰੋ। ਛਾਪਾਮਾਰੀ ਤੁਸੀਂ ਛੇ ਛੇ ਮਹੀਨੇ ਪਹਿਲਾਂ ਕਰੋ, ਜੇ ਤੁਹਾਨੂੰ ਕੁਛ ਨਾ ਲੱਭੂ ਤੇ ਸਾਨੂੰ ਦੱਸੋ।
ਪਰ ਮੈਨੂੰ ਇਸ ਵਾਰ ਅਸੀਂ ਦੇਖਿਆ ਵੀ ਅੱਜ ਦੇ ਦਿਨ ਪੁਲਿਸ ਵੀ ਜਿਹੜੀ ਆ ਡਰੋਨਾਂ ਰਾਹੀਂ ਜਿਹੜੇ ਉਹ ਲੋਕ ਗੁੱਡੀ ਉਡਾਉਂਦੇ ਨੇ, ਉਹਨਾਂ ਦੇ ਪਰਚੇ ਵੀ ਦਰਜ ਕਰਦੀ ਆ, ਉਹਨਾਂ ਨੂੰ ਫੜਦੀ ਵੀ ਆ, ਪਰ ਫਿਰ ਵੀ ਜਿਹੜੀ ਇਹ ਚਾਈਨਾ ਡੋਰ ਬੰਦ ਕਿਉਂ ਨਹੀਂ ਹੁੰਦੀ? ਅਸੀਂ ਦੇਖਿਆ ਹਜੇ ਤੇ ਲੋਹੜੀ ਦੇ ਕਾਫੀ ਦਿਨ ਪਏ ਵੀ ਜਾ ਕੇ ਲੋਹੜੀ ਹੁੰਦੀ ਆ, ਹਜੇ ਤਾਂ ਜੂਨ ਦਾ ਮਹੀਨਾ ਚੱਲ ਰਿਹਾ, ਹਜੇ ਜੇਕਰ ਹੁਣੇ ਡੋਰ ਵਿਕਣੀ ਸ਼ੁਰੂ ਹੋ ਗਈ ਆ ਤੇ ਉਸ ਸਮੇਂ ਤੇ ਕੀ ਹਾਲਾਤ ਹੋਣਗੇ?
ਹਰਜੀਤ ਜੀ, ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ, ਇਹ ਸਿਰਫ ਫਾਰਮੈਲਟੀਆਂ ਜੇ, ਇਹ ਸਿਰਫ ਗੱਲੀ ਬਾਤੀ ਕੰਮ ਹੋਏ ਆ। ਪ੍ਰਸ਼ਾਸਨ ਦੇ ਵੀ ਗੱਲੀ ਬਾਤੀ ਕੰਮ ਹੋਏ ਤੇ ਸਰਕਾਰਾਂ ਦੇ ਵੀ ਗੱਲੀ ਬਾਤੀ ਕੰਮ ਹੋਏ ਆ। ਮੈਨੂੰ ਗੁੱਡੀ ਦਾ ਬਹੁਤ ਸ਼ੌਂਕ ਆ, ਇੱਕੋ ਹੀ ਸ਼ੌਂਕ ਆ, ਸਿਰਫ ਪਤੰਗਬਾਜ਼ੀ ਦਾ ਸ਼ੌਂਕ ਆ। ਜਿੰਨੇ ਜਿੰਨੇ ਜਾਣੇ ਆਏ ਨੇ ਸਾਰਿਆਂ ਨੂੰ ਪਤੰਗਬਾਜ਼ੀ ਦਾ ਸ਼ੌਂਕ ਆ।
ਲੋਹੜੀ ਵਾਲੇ ਦਿਨ ਸੌ ਚੋਂ ਨੜਿਨਵੇਂ ਪਰਸੈਂਟ ਲੋਕਾਂ ਦੇ ਘਰਾਂ 'ਚ ਗੱਟੂ ਉੱਡਿਆ। ਸਾਡੇ ਵਰਗੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਡੋਰਾਂ ਦਿੱਤੀਆਂ, ਕਿਉਂਕਿ ਅਸੀਂ ਡੋਰ ਲਾਉਂਦੇ ਆ, ਡੋਰਾਂ ਦਾ ਸ਼ੌਂਕ ਰੱਖਿਆ। ਨੜਿਨਵੇਂ ਪਰਸੈਂਟ ਗੱਟੂ ਉੱਡਿਆ। ਗੱਟੂ ਨਾਲ ਅਸੀਂ ਗੁੱਡੀਆਂ ਫੜੀਆਂ, ਗੱਟੂ ਦੇ ਨਾਲ ਹੀ ਅਸੀਂ ਲੋਕਾਂ ਨੂੰ ਗੁੱਡੀਆਂ ਉਡਾਉਂਦੇ ਵੇਖਿਆ। ਵੀਡੀਓ ਬਣਾ ਬਣਾ ਸ਼ੇਅਰ ਵੀ ਕੀਤੀਆਂ, ਵੀਡੀਓ ਬਣਾ ਬਣਾ ਫੇਸਬੁੱਕਾਂ ਤੇ ਵੀ ਪਾਈਆਂ, ਪਰ ਪ੍ਰਸ਼ਾਸਨ ਅੱਖਾਂ ਮਿੱਟੀ ਨੀਂਦ ਸੁੱਤਾ ਪਿਆ। ਜਿੱਦਾਂ ਗੋਲਾ ਕਬੂਤਰ ਕਹਿ ਲਈਏ ਨਾ ਕਿ ਗੋਲੇ ਕਬੂਤਰ ਵਾਲੀ ਪ੍ਰਸ਼ਾਸਨ ਨੀਂਦ ਸੁੱਤਾ ਪਿਆ। ਇਹ ਸਿਰਫ ਗੱਲੀ ਬਾਤੀ ਜੋ ਕੰਮ ਹੋਇਆ, ਕਿਸੇ ਤੇ ਕੋਈ ਪਰਚਾ ਨਹੀਂ ਹੋਇਆ। ਪ੍ਰਸ਼ਾਸਨ ਨੂੰ ਪਤਾ ਆ ਕਿ ਇਹਨਾਂ ਕੋਠਿਆਂ ਉੱਤੇ ਡੋਰਾਂ ਉੱਡਦੀਆਂ ਪਈਆਂ ਨੇ, ਕਿਉਂ ਨਹੀਂ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ? ਕਿਉਂ ਨਹੀਂ ਉਹਨਾਂ ਨੂੰ ਥਾਣੇ ਬਹਾਇਆ ਗਿਆ? ਕਿਉਂ ਨਹੀਂ ਉਹਨਾਂ ਨੂੰ ਜੁਰਮਾਨੇ ਪਾਏ ਗਏ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੱਜ ਨੌਜਵਾਨਾਂ 'ਚ ਪੂਰਾ ਅ, ਗੁੱਸਾ ਵੀ ਹੈ, ਖਾਸ ਕਰਕੇ ਕਿਉਂਕਿ ਇਹ ਲੋਕ ਕਹਿੰਦੇ ਨੇ ਵੀ ਜਿਹੜਾ ਸ਼ੌਂਕ ਆ, ਸ਼ੌਂਕ ਜਿਹੜਾ ਕਿਸੇ ਦੀ ਜਾਨ ਨਾ ਲਵੇ, ਕਿਉਂਕਿ ਸ਼ੌਂਕ ਤੋਂ ਜ- ਜਾਨ ਤੋਂ ਵੱਡਾ ਕੁਝ ਵੀ ਨਹੀਂ ਆ। ਕੁਮਾਰ ਦਰਸ਼ਨ ਸਾਡੇ ਨਾਲ ਹੈ। ਅੱਜ ਤੁਹਾਡੇ ਸੰਗਠਨ ਵੀ ਆਏ ਆ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਜਿਹੜੀ ਅੱਗੇ ਦਾ ਅਸੀਂ ਪਾ- ਚਾਈਨਾ ਡੋਰ ਦਾ ਮੁਕਾਬਲਾ ਕਰਦੇ ਆ ਰਹੇ ਆ, ਧਰਨੇ ਪ੍ਰਦਰਸ਼ਨ ਕਰਦੇ ਆ, ਹੁਣ ਪਾ- ਹੁਣ ਪਾਕਿਸਤਾਨ ਸਾਡਾ ਗਵਾਂਢੀ ਮੁਲਕ ਆ, ਉਹਦੇ ਖਿਲਾਫ ਵੀ ਅਸੀਂ ਜੰਗ ਜਿਹੜੀ ਹੈ ਸ਼ੁਰੂ ਕਰਨੀ ਪਊ ਸਾਨੂੰ।
ਦੇਖੋ, ਚਾਈਨਾ ਤੋਂ ਉਹਨਾਂ ਨੂੰ ਟਾਈਮ ਲੱਗ ਜਾਂਦਾ ਸੀ, ਪਾਕਿਸਤਾਨ ਤੋਂ ਤਾਂ ਪੰਜ ਮਿੰਟ ਨਹੀਂ ਲੱਗਣੇ। ਆਹ ਅਟਾਰੀ ਹੈ, ਉਹ ਮਿੰਟੋ ਮਿੰਟ ਹੀ ਆ ਸਕਦੀ ਹੈ, ਪਰ ਗੱਲ ਗਲਤ ਹੈ। ਦੇਖੋ, ਜਿਸ ਭੈਣ ਦਾ ਭਰਾ ਚਲੇ ਗਿਆ, ਜਿਸ ਮਾਂ ਦਾ ਪੁੱਤ ਚਲੇ ਗਿਆ, ਜਿਸ ਪਤਨੀ ਦਾ ਪਤੀ ਚਲੇ ਗਿਆ, ਜਿਸ ਬੱਚਿਆਂ ਦਾ ਬਾਪ ਚਲੇ ਗਿਆ, ਇਹ ਦੁੱਖ ਉਹਨਾਂ ਨੂੰ ਪੁੱਛੋ। ਅਸੀਂ ਆਪਣੇ ਸ਼ੌਕ ਦੇ ਲਈ ਗੁੱਡੀ ਉਡਾ ਰਹੇ ਹਾਂ, ਪਤੰਗਬਾਜ਼ੀ ਕਰ ਰਹੇ ਹਾਂ, ਪਰ ਕਿਸੇ ਦੇ ਪਰਿਵਾਰ ਦਾ ਧਿਆਨ ਰੱਖਣਾ ਵੀ ਸਾਡੀ ਜਿਹੜੀ ਆ ਪ੍ਰਾਥਮਿਕਤਾ ਹੈ, ਸਾਡੀ ਜ਼ਿੰਮੇਵਾਰੀ ਹੈ। ਕਿਉਂਕਿ ਇਹ ਜਿਹੜੀ ਡੋਰ ਹੈ, ਆ ਹੁਣੇ ਦੱਸਿਆ ਵੀ ਉਹ ਜਿੱਦਾਂ ਮਰਜ਼ੀ ਇੱਕ ਵਹੀਕਲ ਜਿਹੜਾ ਸੀ ਵੈਨ, ਉਹਦੇ ਨਾਲ ਵੀ ਨਹੀਂ ਟੁੱਟੀ, ਔਰ ਦੂਸਰੀ ਡੋਰ ਵੀ ਤੁਹਾਨੂੰ ਤੋੜ ਕੇ ਵਿਖਾਈ ਆ, ਤੇ ਇਹ ਬੰਦ ਹੋਣੀ ਚਾਹੀਦੀ ਹੈ। ਸਰਕਾਰ ਨੂੰ ਸਾਰਾ ਪਤਾ ਹੁੰਦਾ ਆ, ਸਰਕਾਰ ਦੇ ਵਿੱਚ ਸੀ I D ਇੰਟੈਲੀਜੈਂਸੀ ਹੈ, ਕਿਆ ਉਹ ਪਤਾ ਨਹੀਂ ਲਗਾ ਸਕਦੀ? ਪ੍ਰਸ਼ਾਸਨ ਦੇ ਵਿੱਚ ਆਮ ਲੋਕਾਂ ਤੇ ਅੱਜ ਕੱਲ੍ਹ ਵੇਖ ਲਓ ਕੀ ਹੋ ਰਿਹਾ ਵਾ, ਜਿਹੜਾ ਨਹੀਂ ਆ ਉਹ 'ਤੇ ਵੀ ਧੱਕਾ ਹੋ ਰਿਹਾ, ਜਿਹੜਾ ਕਰਦਾ ਉਹਦੇ ਤੇ ਤੇ ਹੋਣਾ ਹੀ ਹੋਣਾ।
ਪਰ ਕੁਮਾਰ ਸਿੰਘ ਜੀ, ਤੁਸੀਂ ਉਹ ਪਰਿਵਾਰ ਨੂੰ ਮਿਲੇ ਹੋ ਜਿਸ ਦਾ ਪਰਿਵਾਰ ਦਾ ਜੀ ਚਲ ਗਿਆ, ਜਿੰਨਾ ਪਰਿਵਾਰ ਦਾ ਬਾਪ ਚਲ ਗਿਆ, ਛੋਟੀ ਜਿਹੀ ਬੱਚੀ ਆ, ਅਸੀਂ ਦੇਖਿਆ ਉਹ ਸੋਸ਼ਲ ਮੀਡੀਆ ਤੇ ਉਹਦੀ ਵੀਡੀਓ ਪਈ ਆ, ਹੱਥ ਜੋੜ ਕੇ ਅਪੀਲ ਕਰ ਰਹੀ ਆ ਵੀ ਯਾਰ ਵੀ ਅੱਜ ਮੇਰਾ ਪਿਤਾ ਚਲ ਗਿਆ, ਮੇਰਾ ਪਾਪਾ ਚਲ ਗਏ ਨੇ, ਹੋਰ ਕਿਸੇ ਦਾ ਪਾਪਾ ਨਾ ਚਲ ਜੇ। ਇਸ ਤਰ੍ਹਾਂ ਕਹਿੰਦੀ ਵੀ ਹੱਥ ਜੋੜ ਕੇ ਅਪੀਲ ਕੀਤੀ ਵੀ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ। ਬੱਚੀ ਨੂੰ ਨਹੀਂ ਪਤਾ ਵੀ ਚਾਈਨਾ ਡੋਰ ਨਾਲ ਡੈਥ ਹੋਈ ਆ ਜਾਂ ਪਾਕਿਸਤਾਨੀ ਡੋਰ ਨਾਲ ਹੋਈ ਆ, ਪਰ ਕੀ ਲੱਗਦਾ ਵੀ ਇਹ ਡੋਰਾਂ ਬੰਦ ਹੋਣੀ ਚਾਹੀਦੀਆਂ ਨੇ? ਅੱਜ ਘਰ ਦਾ ਜੀ ਚਲ ਗਿਆ, ਘਰ ਦਾ ਮੁਖੀਆ ਚਲ ਗਿਆ ਵਾ, ਭਲਕੇ ਕਿਸੇ ਦੀ ਵੀ ਜੀ ਦੀ ਵਾਰੀ ਆ ਸਕਦੀ, ਸਾਡੇ ਵੀ ਜੀ ਦੀ ਵਾਰੀ ਆ ਸਕਦੀ, ਕਿਸੇ ਹੋਰ ਜੀ ਦੀ ਵਾਰੀ ਆ ਸਕਦੀ ਆ। ਕੀ ਲੱਗਦਾ ਨਹੀਂ ਇਹ ਜਿਹੜੇ ਸ਼ੌਂਕ ਨੇ ਜਿਹੜੇ ਮਹਿੰਗੇ ਪਾਏ ਨੇ, ਅਸੀਂ ਦੇਖਿਆ ਇਹ ਸ਼ੌਂਕ ਜਾਂ ਬੰਦ ਹੋਣੇ ਚਾਹੀਦੇ ਜਾਂ ਫਿਰ ਧਾਗੇ ਡੋਰਾਂ ਜਿਹੜੀ ਆ ਪਤੰਗਬਾਜ਼ੀ ਹੋਣੀ ਚਾਹੀਦੀ ਹੈ?
ਦੇਖੋ ਜੀ, ਅੱਜ ਤੋਂ ਤੁਸੀਂ ਚਾਲੀ ਸਾਲ ਪਿੱਛੇ ਚਲੇ ਜਾਓ, ਚਾਲੀ ਪੰਜਾਹ ਸਾਲ ਪਿੱਛੇ ਜਿਹੜੇ ਡੋਰਾਂ ਦੇ ਅੱਡੇ ਸੀ, ਉੱਤੇ ਲਾਈਨ 'ਚ ਲੱਗ ਕੇ ਡੋਰ ਮਿਲਦੀ ਸੀ। ਔਰ ਦੋ ਚਾਰ ਨਾਮ ਮੈਨੂੰ ਯਾਦ ਹੈ, ਕਿਸ਼ਨ ਪਹਿਲਵਾਨ ਦਾ ਇੱਕ ਹੁੰਦਾ ਸੀ, ਕਿਸ਼ਨ ਗੋਗੀ, ਮਤਲਬ ਇਹੋ ਜਿਹੇ ਡੇਰੇ ਹੀ। ਔਰ ਅਸੀਂ ਦੇਖਦੇ ਹੁੰਦੇ ਸਾਂ ਵੀ ਸਰਦੀ ਦੇ ਵਿੱਚ ਸੜਕ ਦੇ ਉੱਤੇ ਉਹ ਲਾਇਆ ਹੁੰਦਾ, ਦੋ ਦੋ ਹੱਥਾਂ ਨਾਲ ਐ ਮਾਂਝਾ ਜਿਹਾ ਲਗਾਉਂਦੇ ਸੀ। ਪਰ ਉਹ ਡੋਰ ਦੇਖ ਲਓ, ਅੱਜ ਤੱਕ ਕਿਸੇ ਦਾ ਨੁਕਸਾਨ ਸੁਣਿਆ ਸੀਗਾ? ਕਿਸੇ ਦਾ ਨੁਕਸਾਨ ਹੋਇਆ ਹੋਵੇ, ਕੋਈ ਪੰਛੀ ਫਸਿਆ ਹੋਵੇ ਉਹਦੇ 'ਚ? ਇਹਦੇ 'ਚ ਪੰਛੀ ਫਸ ਜਾਂਦਾ, ਉਹ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਜੇ ਕਿਸੇ ਪਸ਼ੂ ਜਾਨਵਰ ਦੇ ਲੱਗ ਜਾਂਦੀ ਹੈ, ਉਹ ਕਟਿੰਗ ਹੋ ਜਾਂਦੀ ਉਹਦੀ। ਸੋ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਬੰਦ ਕਰਾਉਣਾ। ਦੇਖੋ, ਬੱਚੇ ਦੀ ਅਪੀਲ ਹੈ, ਉਹ ਕੱਲ ਨੂੰ ਹੋਰ ਕਿਸੇ ਬੱਚੇ ਨਾਲ ਵੀ ਹੋ ਸਕਦਾ ਹੈ, ਕਿਸੇ ਦਾ ਭਰਾ ਜਾ ਸਕਦਾ ਹੈ, ਕਿਸੇ ਦਾ ਪਿਓ ਜਾ ਸਕਦਾ ਹੈ। ਇਹ ਪ੍ਰਸ਼ਾਸਨ ਨੂੰ ਇਹ ਤੇ ਸਖਤ ਕਾਰਵਾਈ ਜਿਹੜੀ ਆ ਉਹ ਕਰਨੀ ਚਾਹੀਦੀ ਆ ਔਰ ਇਹ ਡੋਰ ਤੇ ਪੂਰਨ ਜਿਹੜਾ ਪ੍ਰਤੀਬੰਧ ਹੈ ਉਹ ਲਗਾਉਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਨਾਲ ਵੀ ਆਉਂਦੇ ਆ। ਤੁਸੀਂ ਅੱਜ ਕਿਸ ਤਰ੍ਹਾਂ ਦੇਖਦੇ ਹੋ, ਅੱਜ ਜਿਹੜੀ ਆ ਭਰਾ ਸਾਰੇ ਇਕੱਠੇ ਹੋਏ ਨੇ, ਇੱਕ ਪਾਕਿਸਤਾਨੀ ਡੋਰ ਦੇ ਖਿਲਾਫ ਮੁਕਾਬਲਾ ਕੀਤਾ ਜਾ ਰਿਹਾ ਜਾਂ ਕਹਿ ਲਓ ਵੀ ਇੱਕ ਵਿਰੁੱਧ ਜੰਗ ਸ਼ੁਰੂ ਕਰ ਦਿੱਤੀ ਗਈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ ਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਮਿਲਿਆ ਜਾਊਗਾ ਤੁਹਾਡੇ ਵੱਲੋਂ ਇਸ ਚੀਜ਼ ਦਾ?
ਅ, ਬਿਲਕੁਲ ਜੀ, ਪ੍ਰਸ਼ਾਸਨ ਦੇ ਉੱਚ ਉੱਚ ਅਧਿਕਾਰੀਆਂ ਨੂੰ ਮਿਲਿਆ ਜਾਊਗਾ। ਅਜੇ ਪਹਿ- ਅੱਜ ਦੀ ਜਿਹੜੀ ਹੈ ਇਹ ਇੱਕ ਚੇਤਾਵਨੀ ਹੈ। ਜਿਹੜੇ ਲੋਕ ਇਹ ਗੁੱਡੀ ਵਧਾ ਰਹੇ ਨੇ ਜਾਂ ਵੇਚ ਰਹੇ ਨੇ ਇਹ ਡੋਰ, ਉਹ ਵੀ ਆਪਣਾ ਇਹ ਪੰਜਾਬ ਦੇ ਹੀ ਲੋਕ ਨੇ, ਇਸ ਦਰਦ ਨੂੰ ਸਮਝਦੇ ਨੇ ਕਿ ਆਪਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਸਿਰਫ ਇਹ ਇਹ ਚੇਤਾਵਨੀ ਦਿੱਤੀ ਆ ਕਿ ਜੇਕਰ ਤੁਸੀਂ ਨਹੀਂ ਰੁਕੋਗੇ ਤੇ ਆਉਣ ਵਾਲੇ ਟਾਈਮ 'ਚ ਅਸੀਂ ਪ੍ਰਸ਼ਾਸਨ ਨਾਲ ਮਿਲ ਕੇ ਉਹਨਾਂ ਤੇ ਪਰਚੇ ਵੀ ਕਰਾਵਾਂਗੇ ਔਰ ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਚਾਹੇ ਉਹ ਤਿੰਨ ਸੌ ਦੋ ਦੀ ਹੈ, ਤਿੰਨ ਸੌ ਸੱਤ ਦੀ ਹੈ, ਉਹ ਜ਼ਰੂਰ ਬਣੂਗੀ। ਔਰ ਖਾਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹ ਕਹੂੰਗਾ ਕਿ ਜਦੋਂ ਦਿਨ ਤਿਉਹਾਰ ਲਾਗੇ ਆ ਜਾਂਦਾ, ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲੇ ਕਾਰਵਾਈਆਂ ਹੋਣੀਆਂ ਚਾਹੀਦੀਆਂ। ਜਿੱਦਾਂ ਕਿ ਗੌਰਵ ਜੀ ਨੇ ਦੱਸਿਆ ਕਿ ਛੇ ਮਹੀਨੇ ਪਹਿਲਾਂ ਲੋਕੀ ਸਟੋਰ ਕਰ ਲੈਂਦੇ ਨੇ ਆਪਣੇ ਗੋਦਾਨਾਂ ਗਡਾਊਨਾਂ ਦੇ ਵਿੱਚ ਕਿ ਸੌ ਪੇਟੀ, ਦੋ ਸੌ ਪੇਟੀ, ਪੰਜ ਹਜ਼ਾਰ ਪੇਟੀ, ਦਸ ਹਜ਼ਾਰ ਪੇਟੀ। ਉਹ
ਅਸੀਂ ਦੇਖਿਆ ਵੀ ਸ਼ਸ਼ੀ ਅਕਾਲ ਤੇ ਬਲੈਕ 'ਚ ਵਿਕਦੀਆਂ ਨੇ, ਜਿਹੜਾ ਕਿ ਗੱਟੂ ਪਿੱਛੇ ਦੋ ਢਾਈ ਸੌ ਦਾ ਹੁੰਦਾ, ਅੱਠ ਅੱਠ ਸੌ ਰੁਪਏ ਦਾ ਗੱਟੂ ਵੇਚਦਾ ਰਿਹਾ। ਤੂੰ ਵੀ ਕਦੀ ਕਰਿਆਨੇ ਦੀ ਦੁਕਾਨ ਤੋਂ, ਕਦੀ ਕਿਸੇ ਨਾਈ ਦੁਕਾਨ ਤੋਂ, ਕਦੀ ਕਿਸੇ ਪ੍ਰੈਸ ਵਾਲੇ ਕੋਲ, ਇਸ ਤਰ੍ਹਾਂ ਦੁਕਾਨਾਂ ਵਿਕਦਾ ਰਿਹਾ। ਇਹ ਨਹੀਂ ਵੀ ਹਰ ਕੋਈ ਬੰਦਾ ਵੇਚਦਾ ਡੋਰਾਂ ਵਾਲਾ, ਵੱਖ-ਵੱਖ ਦੁਕਾਨਾਂ, ਜਿਵੇਂ ਚਾਹੇ ਸਬਜ਼ੀ ਵਾਲਾ ਉਹ ਵੀ ਰੱਖ ਕੇ ਬੈਠਾ ਚੀਜ਼ ਨੂੰ ਲੈ ਕੇ।
ਹਾਂ, ਇਹੀ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਨਾ, ਪ੍ਰਸ਼ਾਸਨ ਇਹ ਇਸ ਗੱਲ ਦਾ ਧਿਆਨ ਰੱਖੇ। ਉਹਨਾਂ ਦਾ ਕਿੰਨੇ ਸੂ- ਸੂਚਨਾ ਤੰਤਰ ਉਹਨਾਂ ਦਾ ਇੰਨਾ ਕਮਜ਼ੋਰ ਹੈ ਕਿ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ। ਡਰੋਨ ਦੇ ਨਾਲ ਲੋਕੀ ਅ, ਫੋਟੋਆਂ ਖਿਚਾ ਵੀ ਰਹੇ ਨੇ, ਮਗਰ ਉਹਨਾਂ ਤੇ ਕਿਸੇ ਦੇ ਪਰਚਾ ਨਹੀਂ ਹੋ ਪਾਇਆ ਜਾਂ ਇਹ ਇਸ ਚੀਜ਼ ਨੂੰ ਅ, ਰੋਕਣ 'ਚ ਨਾਕਾਮ ਰਿਹਾ ਪ੍ਰਸ਼ਾਸਨ ਔਰ ਸ਼ਾਸਨ ਵੀ। ਸਰਕਾਰ ਨੂੰ ਚਾਹੀਦਾ ਕਿ ਸਟ੍ਰਿਕਟਨੈਸ ਜ਼ਿਆਦਾ ਵੱਧ ਤੋਂ ਵੱਧ ਕਰੇ ਤਾਂ ਜੋ ਅ, ਲੋਕਾਂ 'ਚ ਅ, ਇੱਕ ਡਰ ਪਵੇ ਕਿ ਨਹੀਂ ਯਾਰ, ਅਸੀਂ ਇਹ ਕ੍ਰਾਈਮ ਨਹੀਂ ਕਰਨਾ। ਇੱਕ ਬਹੁਤ ਵੱਡਾ ਕ੍ਰਾਈਮ ਹੈ ਜਿਹੜਾ ਕਿ ਇਹ ਇਹਦੇ ਨਾਲ ਸਾਡੇ ਸਮਾਜ ਦੇ ਵਿੱਚ ਚੰਗੇ ਪਰਿਵਾਰਾਂ ਦਾ ਬੁਰਾ ਹਾਲ ਹੋ ਗਿਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਵੱਖ-ਵੱਖ ਜਥੇਬੰਦੀਆਂ ਜਿਹੜੇ ਆਗੂ ਨੇ, ਇਹਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਚਾਈਨਾ ਡੋਰ ਦੇ ਖਿਲਾਫ ਤੇ ਪਾਕਿਸਤਾਨੀ ਡੋਰ ਦੇ ਖਿਲਾਫ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਹਾਂ ਅ, ਭਾਈ ਸਾਹਿਬ, ਤੁਹਾਡੇ ਕੋਲ ਆਉਂਦੇ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਅੱਜ ਬੜੀ ਵੱਡਾ ਯੁੱਧ ਸ਼ੁਰੂ ਕਰ ਦਿੱਤਾ ਗਿਆ ਵਾ, ਜੰਗ ਸ਼ੁਰੂ ਕੀਤੀ, ਭਾਵੇਂ ਸਾਡਾ ਗੁਆਂਢੀ ਮੁਲਕ ਆ, ਭਾਵੇਂ ਪਾਕਿਸਤਾਨ ਦਾ ਸਾਡਾ ਯੁੱਧ ਖਤਮ ਹੋ ਗਿਆ, ਪਰ ਆ ਜਿਹੜੀ ਪਾਕਿਸਤਾਨ ਡੋਰ ਆ ਇਹਦਾ ਯੁੱਧ ਸ਼ੁਰੂ ਹੋ ਗਿਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜੇਕਰ ਬਾਰਡਰ ਬੰਦ ਨੇ ਪਾਕਿਸਤਾਨ ਦੇ ਤੇ ਫਿਰ ਡੋ- ਚਾਈਨਾ- ਪਾਕਿਸਤਾਨ ਡੋਰ ਆਉਂਦੀ ਕਿੱਥੋਂ ਆਈ?
ਦੇਖੋ ਜੀ, ਆਂਦੀ ਤੇ ਪਾਕਿਸਤਾਨ ਤੋਂ ਹੀ ਹੈ। ਜੇ ਨਸ਼ਾ ਕਹਿੰਦੇ ਪਾਕਿਸਤਾਨ ਤੋਂ, ਤੇ ਡੋਰ ਵੀ ਪਾਕਿਸਤਾਨ ਤੋਂ ਹੀ ਆਂਦੀ ਹੈ। ਇਹ ਤੇ ਪ੍ਰਸ਼ਾਸਨ ਨੂੰ ਚਾਹੀਦਾ, ਬੇਨਤੀ ਕਰਨੀ ਚਾਹੀਦੀ ਸਾਰਿਆਂ ਨੂੰ ਵੀ ਇਹ ਫੜਨ ਇਹਨਾਂ ਨੂੰ, ਫੜਦੇ ਕਿਉਂ ਨਹੀਂ ਗਏ? ਜੇ ਤੁਸੀਂ ਇੱਕ ਚੀਜ਼ ਨੋਟ ਕਰੋ, ਜੇ ਤੁਸੀਂ ਅੱਜ ਨੂੰ ਪਿਛਲੀ ਲੋਹੜੀ ਤੇ ਚੱਲੋ ਤੇ ਜਿੰਨੀ ਇਹ Facebook ਲਾਈਵਸ ਹੈਗੀਆਂ, ਜਿੰਨੀਆਂ ਇੰਸਟਾ ਤੇ ਲਾਈਵ ਹੈਗੇ, ਜਿਹਨਾਂ ਲੋਕਾਂ ਨੇ ਇੰਸਟਾ ਪਾਇਆ ਵਾ, ਕੀ ਗੱਲ ਉਹਨਾਂ ਤੋਂ ਪਤਾ ਨਹੀਂ ਲੱਗ ਸਕਦਾ ਕਿੰਨੇ ਕਿੰਨੇ ਗੱਟੂ ਫੜੇ ਜਾਂ ਕਿੰਨੇ ਕਿੰਨੇ? ਔਰ ਜੇ ਪ੍ਰਸ਼ਾਸਨ ਕਹਿੰਦਾ ਮੈਂ ਪਰਚੇ ਕੀਤੇ, ਦਿਖਾਓ ਕਿੱਥੇ ਪਰਚੇ ਕੀਤੇ। ਜੇ ਤੁਸੀਂ ਦਸ ਬੰਦਿਆਂ ਦੇ ਪਰਚੇ ਕਰ ਦੋ ਤੇ ਗਿਆਰ੍ਹਵੇਂ ਬੰਦੇ ਨੂੰ ਲੋੜ ਹੀ ਨਹੀਂ ਪੈਣੀ ਡੋਰ ਦਾ ਆਂਦੀ। ਪਬਲਿਕਲੀ ਬੱਚੇ ਡਰ ਜਾਣ, ਸਭ ਕੁਝ। ਤੁਸੀਂ ਚਾਹੁੰਦੇ ਹੀ ਨਹੀਂ ਪਰਚੇ ਹੋ।
ਤੁਸੀਂ ਕਰੋ ਹਾਂ ਚਾਰ ਬੰਦਿਆਂ ਦੇ ਪਰਚੇ, ਜਾਂ ਤਾਂ ਸਾਨੂੰ ਜਿਹੜੇ ਪਿਛਲੀ ਲਿਸਟ ਵਿਖਾਓ, ਉਹਨਾਂ ਦੇ ਪਰਚੇ ਜਿਹੜੇ ਕੀਤੇ ਆ, ਉਹਨਾਂ ਦੇ ਕੀ ਕਾਰਵਾਈ ਕੀਤੀ ਆ।
ਪਰ ਅਸੀਂ ਦੇਖਿਆ ਪਿਛਲੇ ਪੁਲਿਸ ਡਰੋਨ ਦੇ ਰਾਹੀਂ ਬੜੀ ਕਾਰਵਾਈ ਕਰ ਰਹੀ ਸੀ, ਜਿਹੜਾ ਵੀ ਗੱਟੂ ਉਡਾਉਂਦਾ ਸੀ ਡਰੋਨ ਦੇ ਰਾਹੀਂ ਉਹਨਾਂ ਦੇ ਪਰਿਵਾਰਾਂ ਤੇ ਜਾ ਕੇ ਜਾਂ ਉਹਨਾਂ ਦੇ ਪਰਚੇ ਦਰਜ ਕੀਤੇ ਜਾਂਦੇ। ਕੀ ਲੱਗਦਾ ਹੋਏ ਨੇ ਪਰਚੇ? ਕੀ ਲੱਗਦਾ ਡਰੋਨ ਤੇ ਜਿਹੜੀ ਕਾਰਵਾਈ ਹੋਈ ਹੈ ਕਿਤੇ?
ਕੋਈ ਪਰਚਾ ਨਹੀਂ ਹੋਇਆ, ਕਿਸੇ ਡਰੋਨ ਤੇ ਕੋਈ ਕਾਰਵਾਈ ਨਹੀਂ ਹੋਈ। ਕਿਹੜੇ ਡਰੋਨ ਤੇ ਫੜਿਆ ਵਾ? ਜਦੋਂ ਡਰੋਨ, ਇੱਕ ਮਿੰਟ, ਆਪ ਬੱਚਾ ਸਮਝਦਾਰ ਆ, ਜੋ ਡਰੋਨ ਉੱਡਦਾ ਤਾਂ ਗੱਟੂ ਤੋਂ ਥੱਲੇ ਵਾੜ ਹੀ ਲੈਣਾ ਵਾ। ਜਿਹੜੇ Facebook ਲਾਈਵ ਹੋ ਕੇ ਫੋਟੋ ਪਾਉਂਦੇ ਪਏ ਆ, Facebook ਲਾਈਵ ਹੋ ਕੇ ਆਪਣੀਆਂ ਵੀਡੀਓ ਪਾਉਂਦੇ ਪਏ ਆ, ਉਹਨਾਂ ਨੂੰ ਫੜ ਲਓ। ਉਹ ਚਾਰ ਫੜੋ, ਚਾਰ ਨਾਲ ਚਾਲੀ, ਚਾਲੀ ਨਾਲ ਚਾਰ ਸੌ ਬਣ ਜਾਣਾ, ਆਪੇ ਪਰਚੇ ਸ਼ੁਰੂ ਹੋਏ ਨੇ ਸਾਰਿਆਂ ਦੇ। ਗੌਰਮੈਂਟ ਚਾਹੁੰਦੀ ਨਹੀਂ ਕਿਸੇ ਪਰਚਾ ਚਾਹੁੰਦੀ, ਗੌਰਮੈਂਟ ਚਾਹੁੰਦੀ ਚਾਰ ਭੈਣ ਭੈਣ ਭਰਾ ਮਰਨ, ਚਾਰ ਦੇ ਧੀਆਂ ਭੈਣਾਂ ਮਰਨ, ਫੇਰ ਪਤਾ ਨਾ ਲੱਗਣਾ ਵਾ। ਇਹ ਚਾਹੁੰਦੇ ਉਜੜਦੇ ਪੰਜਾਬ ਨੂੰ ਉਜਾੜਨਾ ਚਾਹੁੰਦੀ ਹੈ ਸਰਕਾਰ। ਇਹਨੂੰ ਇੱਕ ਚੀਜ਼ ਸੋਚਣਾ ਚਾਹੀਦਾ ਵਾ, ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਪ੍ਰਸ਼ਾਸਨ ਨੂੰ ਜ਼ੋਰ ਪਾ ਕੇ, ਜੇ ਨਹੀਂ ਤੁਹਾਡੇ ਕੋਲ ਹੱਲ ਹੁੰਦਾ ਸੁਸਾਇਟੀਆਂ ਲੈਣ। ਇਹ ਜਿੰਨੀਆਂ ਸੁਸਾਇਟੀਆਂ ਖੜੀਆਂ ਕੀਤੀਆਂ, ਇਹਨਾਂ ਨੂੰ ਸਾਰਿਆਂ ਨੂੰ ਜ਼ਿੰਮੇਵਾਰੀ ਲੈਣ। ਹਰ ਏਰੀਆ, ਹਰ ਮਹੱਲੇ, ਹਰ ਚੌਂਕ ਦੇ ਵਿੱਚ ਅਸੀਂ ਇਤਲਾਹ ਦੇਵਾਂਗੇ, ਅਸੀਂ ਵੀਡੀਓ ਬਣਾ ਕੇ ਦੇਵਾਂਗੇ, ਸਭ ਕੁਝ ਕਰਕੇ ਦੇਵਾਂਗੇ, ਪਰ ਤੁਸੀਂ ਪਰਚਾ ਤਾਂ ਤੁਸੀਂ ਕਰਨਾ ਨਾ, ਫੜਨਾ ਤਾਂ ਤੁਸੀਂ ਨਾ। ਜੇ ਤੁਹਾਨੂੰ ਕੋਈ ਸਭ ਕੁਝ ਹੈਗਾ, ਤੁਸੀਂ ਨਹੀਂ ਕਰਦੇ, ਫਿਰ ਕੀ ਕਰੋਗੇ? ਸਰਕਾਰ ਕੀ ਕਰਨਗੇ?
ਪਰ ਕੀ ਲੱਗਦਾ ਨਹੀਂ ਨਸ਼ੇ ਨੂੰ ਵੀ, ਨਸ਼ੇ ਤੋਂ ਜ਼ਿਆਦਾ ਮਾੜਾ ਜਿਹੜਾ ਕੰਮ ਹੈ ਡੋਰਾਂ ਦਾ ਕੰਮ ਹੈ। ਇਹਦਾ ਜਾਨ ਜਿਹੜੀ ਨਸ਼ੇ ਨਾਲ ਤਾਂ ਹੌਲੀ ਹੌਲੀ ਜਾਨ ਜਾਂਦੀ ਆ, ਇਹ ਜਿਹੜੀ ਡੋਰ ਦੇ ਨਾਲ ਜਲਦੀ ਜਾਨ ਚਲ ਜਾਂਦੀ ਬੰਦੇ ਦੀ।
ਦੇਖੋ, ਜੇ ਨਸ਼ਾ ਕਰਦਾ ਵਾ, ਉਹ ਕਹਿੰਦੇ ਹੌਲੀ ਹੌਲੀ ਟੀਕਾ ਲਾ ਕੇ ਐਂਡ ਕਿੱਥੇ ਤੱਕ ਟੀਕਾ ਚਾਰ ਛੇ ਮਹੀਨੇ ਸਾਲ ਤੱਕ ਜਾਂਦਾ। ਇਹਦਾ ਤੇ ਪੰਜ ਮਿੰਟ ਦਾ ਨਹੀਂ ਪਤਾ ਕਿੱਥੋਂ ਡੋਰ ਫਿਰ ਗਈ, ਕਿੱਦਾਂ ਜੀ ਚਲਾ ਗਿਆ ਵਾ। ਕਿਸੇ ਨੂੰ ਪਤਾ ਵਾ ਵੀ ਮੈਂ ਰਸਤੇ 'ਚ ਜਾਂਦੇ ਵਾਪਸ ਮੁੜਨਾ ਹੀ ਨਹੀਂਗਾ। ਸਰਕਾਰ ਚਾਹਵੇ ਤੇ ਸਭ ਕੁਝ ਹੋ ਸਕਦਾ ਵਾ। ਸਰਕਾਰ, ਅਸੀਂ ਨਹੀਂ ਸਰਕਾਰ ਨੂੰ ਕੁਝ ਵੀ ਕਹਿਣਾ ਚਾਹੁੰਦੇ, ਪਰ ਇੱਕ ਬੇਨਤੀ ਕਰਨਾ ਚਾਹੁੰਦੇ ਆ, ਜੇ ਤੁਹਾਡੇ ਕੋਲ ਨਹੀਂ ਹੁੰਦਾ, ਪ੍ਰਸ਼ਾਸਨ ਆਪਣੀ ਮੀਟਿੰਗ ਬੁਲਾਵੇ, ਡੀਸੀ ਸਾਹਿਬ ਆਪਣੀ ਮੀਟਿੰਗ ਬੁਲਾਉਣ। ਇਹ ਨਹੀਂ ਮੀਟਿੰਗ ਲੋਹੜੀ ਵਾਲੇ ਦਿਨ ਬੁਲਾਉਣ, ਦੋ ਚਾਰ ਮਹੀਨੇ ਪਹਿਲਾਂ ਬਣ, ਜਿੰਨੀਆਂ ਸੁਸਾਇਟੀਆਂ ਉੱਥੇ ਇਕੱਠੀਆਂ ਕਰਨ, ਸੁਸਾਇਟੀਆਂ ਦੀ ਜ਼ਿੰਮੇਵਾਰੀ ਲੈਣ ਵੀ ਜਿੱਥੇ ਜਿੱਥੇ ਆਣ ਤੁਹਾਡਾ ਨਾਂ ਕੌਨਫੀਡੈਂਸ਼ੀਅਲ ਰੱਖਿਆ ਜਾਏਗਾ, ਸਾਨੂੰ ਉਹਦੇ ਇਤਲਾਹ ਦਿੱਤੀ ਜਾਵੇ ਵੀ ਕਿੱਥੇ ਕਿੱਥੇ ਡੋਰ ਗੁੱਟੂ ਵਿਕਦਾ ਪਿਆ ਵਾ।
ਪਰ ਕੀ ਲੱਗਦਾ ਨਹੀਂ ਹਜੇ ਤੇ ਜਨਵਰੀ ਜਾ ਕੇ ਲੋਹੜੀ ਹੁੰਦੀ ਆ, ਹਜੇ ਤੇ ਜੂਨ ਦਾ ਮਹੀਨਾ, ਇੰਨੀ ਗਰਮੀ ਪੈ ਰਹੀ ਹੈ, ਜੇਕਰ ਹੁਣੇ ਡੋਰ ਦਾ ਜਿਹੜਾ ਤਾਂਡਵ ਅਸੀਂ ਵੇਖਿਆ ਵਾ ਤੇ ਅਗਾਂਹ ਜਦੋਂ ਲੋਹੜੀ ਹੋ ਗਈ ਉਦੋਂ ਕੀ ਹਾਲਾਤ ਬਣ ਗਏ ਚੀਜ਼ ਦੇ?
ਦੇਖੋ ਜੀ, ਹਲੇ ਤੇ ਸਟਾਰਟ ਵੀ ਨਹੀਂ ਹੋਇਆ ਨਾ, ਸਟਾਰਟ ਹੋਣ ਦੇ ਬਾਵਜੂਦ ਇਹ ਕੰਮ ਹੋਣ ਲੱਗ ਪਿਆ। ਜਦੋਂ ਸਟਾਰਟ ਹੋ ਗਿਆ ਉਦੋਂ ਕੀ ਇਹ ਸੋਚਦੇ ਵੀ ਹਰ ਘਰ ਦੇ ਵਿੱਚੋਂ ਜਾਂ ਹਰ ਮਹੱਲੇ ਦੇ ਵਿੱਚੋਂ ਇੱਕ ਜੀ ਜਾਵੇ। ਸਰਕਾਰ ਨੂੰ ਇਹਦੇ ਬਾਰੇ ਸਖਤ ਐਕਸ਼ਨ ਲੈਣਾ ਪਏਗਾ। ਮੈਂ ਫਿਰ ਉਹੀ ਕਹਿੰਦਾ, ਸੁਸਾਇਟੀਆਂ ਨੂੰ ਨਾਲ ਲੈ ਲਓ, ਮਹੱਲੇਦਾਰੀਆਂ ਨਾਲ ਲੈ ਲਓ। ਤੁਹਾਡੇ ਤੁਸੀਂ ਕਿਤੇ ਵੀ ਸੁਸਾਇਟੀ ਰਜਿਸਟਰਡ ਕਰਾਈ, ਉਹਦੀ ਲਿਸਟ ਕੱਢੋ, ਹਜ਼ਾਰਾਂ ਸੁਸਾਇਟੀਆਂ ਲਿਸਟ ਦੇ ਵਿੱਚ ਬਾਹਰ ਆ ਜਾਣਗੀਆਂ। ਉਹ ਕਿੱਥੇ ਸੁੱਤੀਆਂ ਵਾ? ਉੱਠਣ, ਕੀ ਗੱਲ, ਅਸੀਂ ਲੋਕਾਂ ਦੀ ਜਾਨ ਗਵਾਉਣ ਨੂੰ ਬੈਠੇ ਆ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਸਾਰੀਆਂ ਸੁਸਾਇਟੀਆਂ ਨਾਲ ਲੈ ਕੇ ਚਲੋ। ਨਹੀਂ ਮੇਨ ਅਹੁਦੇਦਾਰ, ਜਿਸ ਤਰ੍ਹਾਂ ਅਸੀਂ ਅੱਜ ਦਸ ਅਹੁਦੇਦਾਰ ਇੱਥੇ ਬੈਠੇ, ਅਸਾਂ ਹੋਰ ਤੁਹਾਡੇ ਕੋਲ ਦਸ, ਇੱਕ ਮੀਟਿੰਗ ਕਾਲ ਕਰੋ, ਉੱਥੇ ਸਾਨੂੰ ਸਾਰਿਆਂ ਨੂੰ ਬੁਲਾਓ, ਸਾਨੂੰ ਜ਼ਿੰਮੇਵਾਰੀ ਨਾਲ, ਅਸੀਂ ਜ਼ਿੰਮੇਵਾਰੀ ਲੈਣ ਨੂੰ ਰਾਜੀ ਆ ਵੀ ਅਸੀਂ ਤੁਹਾਨੂੰ ਦੱਸਾਂ ਕਿੱਥੇ ਕਿੱਥੇ ਕੀ ਕੀ ਵਿਕਦਾ ਪਿਆ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਸਾਰਿਆਂ ਵਿੱਚ ਜੋਸ਼ ਹੈ ਤੇ ਗੁੱਸਾ ਵੀ ਇਸ ਚੀਜ਼ ਨੂੰ ਲੈ ਕੇ ਹੈਗਾ ਵੀ ਜਿਹੜਾ ਇਹ ਖੂਨੀ ਖੇਡ ਆ ਇਹ ਕਦੋਂ ਬੰਦ ਹੋਊਗਾ, ਲੋਕਾਂ ਦੀਆਂ ਜਾਨਾਂ ਜਿਹੜੀਆਂ ਜਾਣੀਆਂ ਕਦੋਂ ਬੰਦ ਹੋਣਗੀਆਂ। ਕਦੀ ਕਿਸੇ ਦਾ ਬਾਪ ਚਲੇ ਜਾਂਦਾ, ਕਦੀ ਕਿਸੇ ਦੀ ਭੈਣ, ਕਦੀ ਕਿਸੇ ਦਾ ਭਰਾ। ਆਏ ਦਿਨ ਹੀ ਸੰਦੀਆਂ ਜਿਹੜੀਆਂ ਸਾਨੂੰ ਖਬਰਾਂ ਸੁਣਨ ਨੂੰ ਮਿਲਦੀਆਂ, ਬਹੁਤ ਦੁੱਖ ਵੀ ਲੱਗਦਾ ਵਾ। ਵੀਰ ਜੀ, ਤੁਸੀਂ ਹੱਥ 'ਚ ਡੋਰ ਫੜੀ ਆ, ਇੱਕ ਵਾਰ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹ ਡੋਰ ਆ ਕਿ ਖੂਨੀ ਡੋਰ ਹੈਗੀ ਹੈ? ਇਹ
ਇਹ ਖੂਨੀ ਡੋਰ ਆ ਜੀ, ਇਹ ਪਾਕਿਸਤਾਨੀ ਡੋਰ ਹੈਗੀ ਹੈ। ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕੀਤੀ ਸੀ, ਉਹਦੇ ਵਿੱਚ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਸਾਰਿਆਂ ਨੂੰ ਚਾਈਨਾ ਡੋਰ ਬਾਰੇ ਹਰ ਕਿਸੇ ਬੰਦੇ ਨੂੰ ਪਤਾ ਹੈ, ਬਟ ਇਹ ਜਿਹੜੀ ਪਾਕਿਸਤਾਨੀ ਜਿਹੜੀ ਖੂਨੀ ਡੋਰ, ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ।
ਇਹ ਕੁਛ ਸ਼ਰਾਰਤੀ ਅਨਸਰ ਹੈਗੇ ਨੇ ਜਿਹੜੇ ਕਿ ਇਹ ਡੋਰ ਨੂੰ ਵੇਚਣ ਦਾ ਕਾਰੋਬਾਰ ਕਰਦੇ ਪਏ ਨੇ, ਕੁਛ ਪੈਸਿਆਂ ਵਾਸਤੇ, ਚੰਦ ਪੈਸਿਆਂ ਵਾਸਤੇ, ਜਾਂ ਉਹਨੂੰ ਉਡਾ ਰਹੇ ਨੇ। ਉਹਨਾਂ ਨੂੰ ਮੈਂ ਸ਼ਰਾਰਤੀ ਤੱਤਵ ਕਹਾਂਗਾ ਜਿਹੜੇ ਕਿ ਇੱਥੇ ਡੋਰ ਪਤੰਗ ਦਾ ਸ਼ੌਂਕ ਬੰਦ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਆ। ਜਿੱਦਾਂ ਕਿ ਸਾਡਾ ਪੜੋਸੀ ਦੇਸ਼ ਜਿਹੜਾ ਪਾਕਿਸਤਾਨ ਆ, ਉਹਦੇ ਵਿੱਚ ਇਹ ਡੋਰ ਕਰਕੇ, ਮੋਟੀ ਡੋਰ ਕਰਕੇ, ਖੂਨੀ ਡੋਰ ਕਰਕੇ ਪਤੰਗਬਾਜ਼ੀ ਉੱਥੇ ਬੰਦ ਹੋ ਗਈ ਹੋਈ ਹੈ। ਤੇ ਕੁਛ ਸ਼ਰਾਰਤੀ ਅਨਸਰ ਚਾਹੁੰਦੇ ਆ ਕਿ ਇੱਥੇ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਾਡੀ ਇਹ ਵਿਰਾਸਤ ਹੈਗੀ ਹੈ, ਜਿਹੜਾ ਸਾਡਾ ਸ਼ੌਂਕ ਹੈਗਾ ਹੈ, ਇਹ ਬੰਦ ਹੋ ਜਾਵੇ। ਸੋ ਉਹਨਾਂ ਉੱਤੇ
ਮੈਨੂੰ ਲੱਗਦਾ ਵੀ ਜੀ ਤੁਸੀਂ ਬੜੇ ਪਤੰਗਬਾਜ਼ੀ ਸ਼ੌਕੀਨ ਜੇ, ਅਸੀਂ ਦੇਖਿਆ ਤੁਹਾਡੀ ਉਹ ਜਿਹੜੀ ਪਤੰਗ ਬਣੀ ਹੋਈ ਆ, ਤੁਹਾਡੀ ਟੈਟੂ ਬਣਾਇਆ ਵਾ, ਲੱਗਦਾ ਤੁਸੀਂ ਬਹੁਤ ਸ਼ੌਕੀਨ ਜੇ ਪਤੰਗਬਾਜ਼ੀ ਦੇ।
ਹਾਂਜੀ ਹਾਂਜੀ ਆਪਾਂ ਵੀ ਬੜੇ ਸ਼ੌਕੀਨ ਆ, ਬਟ ਅਸੀਂ ਇੰਡੀਅਨ ਡੋਰ ਦਾ ਇਸਤੇਮਾਲ ਕਰਦੇ। ਤੁਸੀਂ ਅੱਜ ਤੱਕ ਕਦੀ ਸੁਣਿਆ ਕਿ ਇੰਡੀਅਨ ਡੋਰ ਦੇ ਨਾਲ ਕਿਸੇ ਦੀ ਜਾਨ ਗਈ ਹੋਵੇ? ਅੱਜ ਤੱਕ ਕਦੀ ਇਹ ਨਿਊਜ਼ ਆਈ ਏ? ਕਦੀ ਨਹੀਂ। ਕਿਉਂ? ਉਹ ਡੋਰ ਧਾਗੇ ਦੀ ਡੋਰ ਆ ਬਿਲਕੁਲ, ਉਹਨੂੰ ਐਜ ਟੱਚ ਕਰੋ ਡੋਰ ਟੁੱਟ ਜਾਂਦੀ ਆ, ਉਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ, ਨਾ ਕਿਸੇ ਪੰਛੀ ਨੂੰ ਕੋਈ ਨੁਕਸਾਨ ਆ। ਬਟ ਇਹ ਜਿਹੜੀ ਡੋਰ ਆ, ਇਹ ਰੱਸਾ ਹੈਗਾ, ਇਹ ਦੇਖੋ ਇੱਧਰ, ਇਹਨੂੰ ਤੋੜੋ ਇਹ ਟੁੱਟਣਾ ਨਹੀਂ ਆ। ਇਹ ਤੇ ਕਿਸੇ ਦੇ ਗਲੇ ਦੇ ਵਿੱਚ ਅੜ ਗਈ ਤੇ ਇਹ ਤੇ ਫਾਂਸੀ ਹੈ, ਚਾਈਨਾ ਡੋਰ ਤੋਂ ਵੀ ਮਾੜੀ ਡੋਰ ਆ। ਸੋ ਮੇਰੀ ਸਾਰੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਸੀਪੀ ਸਾਹਿਬ ਨੂੰ ਵੀ ਬੇਨਤੀ ਆ ਕਿ ਇਹ ਡੋਰ ਨੂੰ ਬੰਦ ਕੀਤਾ ਜਾਵੇ, ਪ੍ਰਸ਼ਾਸਨ ਨੂੰ ਇਹ ਚੀਜ਼ ਦੇ ਉੱਤੇ ਧਿਆਨ ਦਿੱਤਾ ਜਾਵੇ ਤਾਂ ਕਿ ਇਹ ਡੋਰ ਬੰਦ ਕੀਤੀ ਜਾਵੇ। ਜਿਹੜਾ ਜਿਹੜਾ ਵੀ ਕੋਈ ਵਿਅਕਤੀ ਇਹ ਡੋਰ ਵੇਚਦਾ ਫੜਿਆ ਗਿਆ ਜਾਂ ਉਡਾਉਂਦਾ ਫੜਿਆ ਗਿਆ, ਉਹਦੇ ਤੇ ਬਾਏ ਨੇਮ ਪਰਚਾ ਕੀਤਾ ਜਾਵੇ। ਅੱਜ ਸਾਡੀ ਸਿਰਫ ਚੇਤਾਵਨੀ ਆ, ਵਾਰਨਿੰਗ ਅਸੀਂ ਦੇ ਦਿੱਤੀ ਅੱਜ। ਸਾਨੂੰ ਪਤਾ ਕਿਹੜੇ ਕਿਹੜੇ ਬੰਦੇ ਡੋਰ ਵੇਚਣ ਦੇ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ ਔਰ ਕਿਹੜੇ ਬੰਦੇ ਡੋਰ ਉਡਾ ਰਹੇ ਨੇ, ਬਟ ਆਪਾਂ ਨਹੀਂ ਚਾਹੁੰਦੇ ਕਿ ਅਸੀਂ ਉਹਨਾਂ ਦਾ ਕੋਈ ਨੁਕਸਾਨ ਕਰੀਏ। ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਲੋਕਾਂ ਦਾ ਨੁਕਸਾਨ ਨਾ ਕਰੋ, ਇਸ ਕਰਕੇ ਇਹ ਡੋਰ ਨੂੰ ਨਾ ਉਡਾਓ, ਨਾ ਵੇਚੋ। ਕਿ ਚੰਦ ਪੈਸੇ ਜਿਹੜੇ ਤੁਸੀਂ ਕਮਾਉਂਦੇ ਪਏ, ਕਿ ਉਹ ਇੰਡੀਅਨ ਡੋਰ ਨੂੰ ਵੇਚ ਕੇ ਨਹੀਂ ਤੁਹਾਡੇ ਕੋਲ ਪੈਸੇ ਕਮਾਈ ਜਾਂਦੇ, ਉਹਨਾਂ ਹੀ ਤੁਹਾਡਾ ਢਿੱਡ ਨਹੀਂ ਭਰਦਾ। ਸੋ ਉਹਨਾਂ ਨੂੰ ਸਿਰਫ ਬੇਨਤੀ ਹੈ, ਮੇਰੀ ਸੀਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਇਹ ਡੋਰ ਨੂੰ ਬੰਦ ਕੀਤਾ ਜਾਵੇ, ਪਾਕਿਸਤਾਨੀ ਡੋਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਗੁਰੂ ਜੀ, ਤੁਹਾਡੇ ਕੋਲ ਨੇ ਬਾਰ ਬਾਰ ਮੈਨੂੰ ਦੱਸੋ ਵੀ ਕੀ ਲੱਗਦਾ ਵੀ ਜਿਵੇਂ ਅਸੀਂ ਦੇਖਿਆ ਕਿ ਪਿਛਲੇ ਦਿਨ ਪੁਲਿਸ ਨੇ ਵੱਡੀ ਤਾਦਾਦ ਵਿੱਚ ਗੱਟੂ ਆ, ਕਈ ਹਜ਼ਾਰਾਂ ਤਾਦਾਦ ਫੜੇ ਸੀ, ਜਦੋਂ ਇਹਨਾਂ ਗੱਟੂ ਫੜਦਾ ਵਾ, ਆਉਂਦੇ ਕਿੱਥੋਂ ਨੇ? ਅ- ਅਸੀਂ ਦੇਖਦੇ ਵੀ ਚਾਈਨਾ ਤੋਂ ਮਾਲ ਬੰਦ ਹੋ ਗਿਆ, ਹੁਣ ਪਾਕਿਸਤਾਨੀ ਨਵਾਂ ਮਾਲ ਸ਼ੁਰੂ ਹੋ ਗਿਆ ਵਾ, ਕਿੱਥੋਂ ਇਹਨਾਂ ਚ ਮਾਲ ਆ ਰਿਹਾ ਸਾਰਾ ਇਹ?
ਦੇਖੋ ਹਰਜੀਤ ਜੀ, ਤੁਸੀਂ ਮੇਰੇ ਬੜੇ ਪਿਆਰੇ ਅਜ਼ੀਜ਼ ਹੈ, ਤੁਹਾਡਾ ਮੇਰਾ ਤੀਹ ਸਾਲ ਦਾ ਯਾਰਾਨਾ ਆ, ਤੇ ਮੈਂ ਤੁਹਾਡੀ ਪ੍ਰੈਸ ਰਾਹੀਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਆ। ਜੇ ਪ੍ਰਸ਼ਾਸਨ ਆਪਣੀ ਨੀਅਤ, ਸਾਫ਼ ਨੀਅਤ ਦੇ ਨਾਲ ਕੋਈ ਵੀ ਕੰਮ ਕਰੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਜੇ ਪ੍ਰਸ਼ਾਸਨ ਆਪਣੀ ਸਾਫ਼ ਨੀਅਤ ਨਾਲ ਕੋਈ ਕੰਮ ਕਰੇ ਨਾ, ਤੇ ਇਹੋ ਜਿਹੇ ਹਾਦਸੇ ਹੋਣੇ ਬੰਦ ਹੋ ਜਾਣ। ਮੈਨੂੰ ਜਸਟ ਹੁਣੇ ਹੀ ਇੱਕ ਕਾਲ ਆਈ ਆ, ਕਿਉਂਕਿ ਵੀਡੀਓਆਂ ਪੈਂਦੀਆਂ ਪਈਆਂ ਵਾ, ਫੇਸ Facebook ਤੇ ਲਾਈਵ ਚੱਲਦਾ ਪਿਆ ਆ। ਸਾਡੇ ਅੰਮ੍ਰਿਤਸਰ ਦੇ ਵਿੱਚ ਕਿਸੇ ਦੁਕਾਨਦਾਰ ਨੇ, ਚਾਰ ਪੰਜ ਦੁਕਾਨਦਾਰਾਂ ਨੇ, ਮੈਂ ਫਿਰ ਦੁਬਾਰਾ ਤੋਂ ਕਹਿਣ ਲੱਗਾ ਆ, ਚਾਰ ਪੰਜ ਅੰਮ੍ਰਿਤਸਰ ਦੇ ਦੁਕਾਨਦਾਰਾਂ ਨੇ ਸੱਤ ਸੌ ਤੋਂ ਅੱਠ ਸੌ ਪਤੰਗ ਮੰਗਾਈ ਆ। ਕਿੱਥੋਂ ਮੰਗਾਈ ਆ? ਪਾਕਿਸਤਾਨ ਤੋਂ। ਕਿੱਥੋਂ ਮੰਗਾਈ ਆ? ਪਾਕਿਸਤਾਨ ਤੋਂ। ਡੋਰ ਵੀ ਮੰਗਾਈ ਆ ਤੇ ਪਤੰਗ ਵੀ ਮੰਗਾਈ ਆ। ਉਸ ਪਤੰਗ ਦਾ ਜਿਹੜਾ ਸਾਈਜ਼ ਹੁੰਦਾ ਨਾ, ਉਹ ਜੀ ਦਰਿਆਵਾਂ ਦੇ ਕੰਢੇ, ਸਮੁੰਦਰਾਂ ਦੇ ਕੰਢੇ, ਜਦੋਂ ਠੰਡੀਆਂ ਹਵਾਵਾਂ ਚਲਦੀਆਂ ਨੇ, ਜਦੋਂ ਹਨੇਰ ਚੱਲਦਾ, ਉਦੋਂ ਉਦੋਂ ਉਡਾਈ ਜਾਂਦੀ ਆ।
ਮੈਨੂੰ ਦੱਸੋ ਗੁਰੂ ਜੀ, ਇਹ ਆਉਂਦਾ ਕਿੱਥੋਂ ਆ? ਪਾਕਿਸਤਾਨ ਦਾ ਬਾਰਡਰ ਤੇ ਬੰਦ ਆ, ਇਹ ਕਿੱਥੋਂ ਟਰਾਂਸਪੋਰਟ ਰਾਹੀਂ ਨਾਲ ਕਿੱਥੋਂ ਰਾਹੀਂ ਆਉਂਦਾ ਇਹਨਾਂ ਨੂੰ?
ਮੈਂ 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 ਤੁਹਾਨੂੰ ਉਹੀਓ ਚੀਜ਼ ਲਿਆ ਕਰਨ ਲੱਗਾ ਵਾਂ। ਦੇਖੋ, ਪਾਕਿਸਤਾਨ ਦਾ ਬਾਰਡਰ ਬੰਦ ਆ, ਹੋਰ ਵੀ ਕਈ ਬਾਰਡਰ ਜਿਹੜੇ ਸਾਡੇ ਪੰਜਾਬ ਦੇ ਨਾਲ ਨਾਲ ਲੱਗਦੇ ਨੇ ਬੰਦ ਨੇ।
ਸਾਡੇ ਸ- ਮਤਲਬ ਕਿ ਜਿਹੜੇ ਇਹ ਲੋਕਾਂ ਦੇ ਲਿੰਕ ਨੇ, ਬਾਹਰ ਬੈਠੇ ਹੋਏ ਨੇ ਨਾ, ਬਾਹਰ ਬੈਠੇ ਹੋਏ ਲਿੰਕ ਹੈ, ਉਹ ਤਾਂ ਬਾਰਡਰ ਨਹੀਂ ਨਾ ਬੰਦ ਹੈਗੇ। ਇਹ ਬਾਹਰੋਂ ਡੋਰਾ ਮੰਗਾਉਂਦੇ ਨੇ, ਉੱਥੋਂ ਪਾਰਸਲ ਇੱਥੇ ਭੇਜਿਆ ਜਾਂਦਾ ਆ। ਹਾਂਜੀ, ਦੁਬਈ ਤੋਂ ਮੰਗਾਉਂਦੇ ਨੇ ਜਾਂ ਜਿਨ੍ਹਾਂ ਦੇ ਕੈਨੇਡਾ ਦੇ ਵਿੱਚ ਲਿੰਕ ਨੇ, ਯੂਕੇ ਤੋਂ ਮੰਗਾਉਂਦੇ ਨੇ ਜਾਂ ਜਿੱਥੇ ਜਿੱਥੇ ਕਈਆਂ ਦੇ ਲਿੰਕ ਨੇ, ਇਹ ਸਿੱਧਾ ਉੱਥੋਂ ਪਾਰਸਲ ਇੱਥੇ ਭੇਜਿਆ ਜਾਂਦਾ ਆ। ਮੈਂ ਇਹ ਵੀ ਪ੍ਰਸ਼ਾਸਨ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਆ, ਮੈਨੂੰ ਕੋਈ ਡਰ ਨਹੀਂ, ਕੋਈ ਖੋਫ ਨਹੀਂ, ਬੇਝਿਜਕ ਇਹ ਕਹਿਣਾ ਚਾਹੁੰਦਾ ਆ, ਜੇ ਉਹ ਡੋਰ ਮੰਗਾ ਸਕਦੇ ਨੇ, ਜੇ ਉਹ ਪਤੰਗ ਮੰਗਾ ਸਕਦੇ ਨੇ, ਤੇ ਸਾਡੇ ਦੇਸ਼ ਦੀ ਖੁਫੀਆ ਏਜੰਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਵੱਲ ਗੌਰ ਕੀਤਾ ਜਾਵੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਕੀ ਪਤਾ ਇਹ ਲੋਕ ਸਾਡੇ ਦੇਸ਼ ਦੇ ਪ੍ਰਤੀ ਕੀ ਕੀ ਸੂਚਨਾਵਾਂ ਬਾਹਰ ਦਿੰਦੇ ਨੇ ਜਾਂ ਇਹਨਾਂ ਕੋ ਲੈਂਦੇ ਨੇ। ਇਹਨਾਂ ਤੇ ਪੱਕੀ ਨੱਥ ਪਾਈ ਜਾਵੇ, ਜੇ ਨਹੀਂ ਟਲਦੇ ਤੇ ਇਹਨਾਂ ਤੇ ਪਰਚੇ ਦਰਜ ਕਰਾਏ ਜਾਣ। ਮੈਂ ਫੇਰ ਕਹਿਣ ਲੱਗਾ, ਮੈਨੂੰ ਉਹਨਾਂ ਦੇ ਨਾਮ ਬਾਈ ਨੇਮ ਪਤਾ ਆ। ਮੈਂ ਅੱਜ ਚੇਤਾਵਨੀ ਦੇ ਦਿੱਤੀ ਆ, ਸਾਡੇ ਸਾਰੇ ਸੰਗਠਨ ਨੇ ਚੇਤਾਵਨੀ ਦੇ ਦਿੱਤੀ ਆ, ਜੇ ਇਹ ਦੁਬਾਰਾ ਇਸ ਡੋਰ ਨੂੰ ਪ੍ਰੋਵਾਈਡ ਕੀਤਾ ਗਿਆ ਜਾਂ ਪਾਕਿਸਤਾਨ ਦੀ ਕਿਸੇ ਵੀ ਯੂਜ਼ ਨੂੰ ਚੀਜ਼ ਨੂੰ ਯੂਜ਼ ਕੀਤਾ ਗਿਆ ਤੇ ਇਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੱਜ ਪੂਰੇ ਜੋਸ਼ ਨੇ, ਗੁੱਸੇ ਵਿੱਚ ਨੇ ਅਤੇ ਉਹਨਾਂ ਕਿਹਾ ਵੀ ਐਤਕੀ ਚੇਤਾਵਨੀ ਦੇ ਕੇ ਛੱਡ ਦਿੱਤਾ ਜਾਊਗਾ, ਜੇਕਰ ਹੁਣ ਕਿਤੇ ਗਾਂਹ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ, ਗਾਂਹ ਕਿਤੇ ਡੋਰ ਵੇਖਣ ਨੂੰ ਮਿਲੀ ਤੇ ਬਣਦੀ ਕਾਰਵਾਈ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਕਿ ਉਹਨਾਂ ਨੂੰ ਦੱਸਿਆ ਜਾਵੇਗਾ। ਇਸ ਕਰਕੇ ਅਸੀਂ ਬਾਰ-ਬਾਰ ਹੱਥ ਜੋੜ ਕੇ ਅਪੀਲ ਵੀ ਕਰਦੇ ਆ ਵੀ ਯਾਰ ਪਾਕਿਸਤਾਨੀ ਡੋਰ ਹੋ ਗਈ, ਚਾਈਨਾ ਹੋ ਗਈ, ਇਸ ਤੋਂ ਪਰਹੇਜ਼ ਕਰੋ, ਕਿਉਂਕਿ ਅਸੀਂ ਦੇਖਿਆ ਆਏ ਦਿਨ ਹਾਦਸੇ ਹੋ ਜਾਂਦੇ ਨੇ, ਕਿਸੇ ਕਿਸੇ ਮੌਤ ਚਲੀ ਜਾਂਦੀ ਆ, ਕਿਸੇ ਘਰ ਦਾ ਜੀਅ ਚਲੀ ਜਾਂਦਾ ਵਾ। ਇਸ ਕਰਕੇ ਸਾਨੂੰ ਬਚਣ ਦੀ ਲੋੜ ਆ। ਹੁਣ ਦੇਖਣਾ ਹੋਵੇਗਾ ਪੁਲਿਸ ਪ੍ਰਸ਼ਾਸਨ ਇਸ ਤੇ ਕਦੋਂ ਕਾਰਵਾਈ ਕਰਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।